ਸਾਡੇ ਪਿੰਡ ਦੇ ਵਿੱਚ ਸਹਿਮਤੀ ਨਹੀਂ ਹੋ ਸਕਦੀ, ਨਾ ਹੋਈ ਆ ਤੇ ਨਾ ਹੋਣੀ ਆ।
ਗਰੀਬ ਬੰਦਾ ਮੈਂ, ਆਮਦਨ ਤੁਹਾਨੂੰ ਪਤਾ 1250 ਸਰਕਾਰੀ ਸੈਲਰੀ ਮਿਲਦੀ ਜੀ, ਉਹ ਵੀ 6-6 ਮਹੀਨੇ ਖਿੱਚ ਕੇ ਲੈ ਜਾਂਦੇ, ਕਹਿੰਦੇ ਗੁਰਦੁਆਰੇ ਚਲ ਜਾਓ ਨਿਆਣੇ ਲੈ ਕੇ। ਹੁਣ ਆ ਪੰਚਾਇਤ ਖਾਤੇ ਦੀ ਮੇਰੀ ਤਨਖਾਹ 15,000 ਅੜੀ ਪਈ, ਮੈਂਬਰ ਸਰਪੰਚ ਸਾਰੇ ਬੈਠੇ ਆ। ਮੈਂ ਨਡਾਲੇ ਵੀ ਕਿਹਾ ਮੇਰੇ ਨਾਲ ਜਾਓ, ਮੈਂ ਭੁੱਖਾ ਤੇ ਆ ਜਾ ਕੇ ਉੱਥੇ 10,000 ਰੁਪਈਆ ਲਿਆ, ਉਹ ਵੀ ਮੇਰੇ ਕੋਲ ਪ੍ਰੂਫ ਇੱਕ ਨਿਕਲਿਆ ਚੈੱਕ ਇਹਨਾਂ ਦਾ ਕੱਟਿਆ ਸਰਪੰਚ ਸਾਹਿਬ ਦਾ ਜਿਹੜੇ ਪਹਿਲੇ ਹੀ।
ਇਹ ਕਾਕਾ ਜੀ ਵੇਖੋ, ਇਹਨੂੰ 10,000 ਰੁਪਈਆ ਉਦਣ ਲੈ ਕੇ ਦਿੱਤਾ ਜਿੱਦਣ ਸਾਡੀ ਇੱਥੇ ਬੋਲੀ ਹੋਈ ਆ। ਗੱਲ ਸੁਣ, ਗੱਲ ਸੁਣ ਭਰਾਵਾ, ਗੱਲ ਸੁਣ, ਬੰਦ ਰਹਿ। ਅੱਛਾ, ਇਹਨੂੰ 500 ਦਾ ਪੱਤਾ ਸਾਡੇ ਕੋਲ ਲੈਂਦਾ ਕੁਰਸੀਆਂ ਡਾਹੁਣ ਦਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Living India News ਤੇ ਮੈਂ ਹਾਂ ਤੁਹਾਡੇ ਨਾਲ ਦਲਜੀਤ ਸਿੰਘ। ਲਗਾਤਾਰ ਪੰਚਾਇਤੀ ਚੋਣਾਂ ਦਾ ਵਿਗਲ ਵੱਜਣ ਤੋਂ ਬਾਅਦ ਪਿੰਡਾਂ ਦੇ ਵਿੱਚ ਪ੍ਰਚਾਰ ਲਗਾਤਾਰ ਜਾਰੀ ਆ ਅਤੇ ਨਾਮਜ਼ਦਗੀਆਂ ਵੀ ਹੁਣ ਲਗਾਤਾਰ ਭਰਨੀਆਂ ਸ਼ੁਰੂ ਹੋ ਚੁੱਕੀਆਂ ਨੇ, ਕਿਉਂਕਿ ਕੱਲ ਦਾ ਦਿਨ ਆਖਰੀ ਦਿਨ ਰਹਿ ਚੁੱਕਿਆ ਹੈ ਨਾਮਜ਼ਦਗੀਆਂ ਨੂੰ ਲੈ ਕੇ, ਜਿਸ ਤੋਂ ਬਾਅਦ ਬਹੁਤ ਸਾਰੇ ਪਿੰਡਾਂ ਵੱਲੋਂ ਸਰਬਸੰਮਤੀ ਵੀ ਕੀਤੀ ਗਈ ਆ, ਪਰ ਕੁਝ ਪਿੰਡਾਂ ਦੇ ਵਿੱਚੋਂ ਲਗਾਤਾਰ ਜਿਵੇਂ ਕਹਿ ਸਕਦੇ ਕਿ ਚੋਣਾਂ ਲੜੀਆਂ ਜਾ ਰਹੀਆਂ ਨੇ, ਪਰ ਸਿੱਧੇ ਤੌਰ ਤੇ ਮੁੱਖ ਮੰਤਰੀ Punjab ਵੱਲੋਂ ਇਹ ਅਨਾਉਂਸਮੈਂਟ ਕੀਤੀ ਜਾਂਦੀ ਹੈ ਕਿ ਜਿਹੜਾ ਪਿੰਡ ਸਰਬਸੰਮਤੀ ਦੇ ਨਾਲ ਆਪਦੇ ਪਿੰਡ ਦੇ ਵਿੱਚ ਸਰਪੰਚ ਚੁਣਦਾ, ਉਸ ਪਿੰਡ ਦੇ ਵਿੱਚ 5 ਲੱਖ ਦਾ ਵਿਸ਼ੇਸ਼ ਜਿਹੜੀ ਕਿ ਗ੍ਰਾਂਟ ਦਿੱਤੀ ਜਾਵੇਗੀ, ਨਾਲ ਹੀ ਇੱਕ ਸਟੇਡੀਅਮ ਦਿੱਤਾ ਜਾਵੇਗਾ। ਸਾਡੇ ਨਾਲ ਸਾਰੇ ਇਹ ਪਿੰਡ ਦੇ ਪਿੰਡ ਬੱਲੋਚੱਕ ਦੇ ਜੋ ਕਹਿ ਸਕਦੇ ਕਿ ਲੋਕ ਮੌਜੂਦ ਨੇ, ਜੋ ਲਗਾਤਾਰ ਪਿੰਡ ਦੇ ਵਿੱਚ ਯੋਗਦਾਨ ਪਾ ਰਹੇ ਨੇ ਅਤੇ ਜਿਸ ਤਰੀਕੇ ਦੇ ਨਾਲ ਇਹ ਦੁਆਬੇ ਦੇ ਪਿੰਡ ਨੇ, ਦੁਆਬੇ ਦੇ ਪਿੰਡ ਆਮ ਤੌਰ ਤੇ NRIਆਂ ਦੇ ਨਾਲ ਮਸ਼ਹੂਰ ਨੇ। NRI, ਬਹੁਤ ਸਾਰੇ NRI ਜੋ ਆਪਣੇ ਪਿੰਡਾਂ ਨੂੰ ਸਵਾਰਨ ਦੇ ਲਈ ਬਹੁਤ ਵੱਡੇ ਉਪਰਾਲੇ ਕਰ ਰਹੇ ਨੇ ਅਤੇ ਬਹੁਤ ਸਾਰੇ NGO ਦੀ ਮਦਦ ਦੇ ਨਾਲ ਵੀ ਇਹ ਪਿੰਡ ਆਪਣਾ ਜਿਹੜਾ ਕਿ ਵਿਕਾਸ ਦੇ ਵਿੱਚ ਹਿੱਸਾ ਪਾਉਂਦੇ ਨਜ਼ਰ ਆ ਰਹੇ ਨੇ। ਸ਼ੁਰੂਆਤ ਕਰਦੇ ਹਾਂ ਸਰਪੰਚ ਸਾਹਿਬ ਤੋਂ, ਪਿੰਡ ਬੱਲੋਚੱਕ ਦੇ, ਜੋ ਜ਼ਿਲ੍ਹਾ ਕਪੂਰਥਲੇ ਦਾ ਪਿੰਡ ਆ, ਇੱਕ ਮਸ਼ਹੂਰ ਪਿੰਡ ਆ। ਇਹਨਾਂ ਤੋਂ, ਸਰਪੰਚ ਸਾਹਿਬ ਤੋਂ ਸ਼ੁਰੂਆਤ ਕਰਦੇ ਹਾਂ, ਜੋ ਸਾਬਕਾ ਸਰਪੰਚ ਰਹਿ ਚੁੱਕੇ ਨੇ। ਕੀ ਕਹਿਣਾ ਚਾਹੋਗੇ ਸਰਪੰਚ ਸਾਹਿਬ ਵੀ ਜਿਸ ਤਰੀਕੇ ਨਾਲ ਹੁਣ ਚੋਣਾਂ ਦਾ ਬਿਗਲ ਵੱਜ ਚੁੱਕਿਆ ਹੈਗਾ, ਹਰ ਕੋਈ ਨਾਮਜ਼ਦਗੀ ਭਰ ਰਿਹਾ ਹੈਗਾ, ਪਰ ਸਰਕਾਰ ਨੇ ਇਹ ਕਿਹਾ, ਕਹਿੰਦੇ ਕਿ ਤੁਸੀਂ ਸਰਬਸੰਮਤੀ ਦੇ ਨਾਲ ਸਰਪੰਚ ਚੂਜ਼ ਕਰੋ, ਸਰਪੰਚ ਲੈ ਕੇ ਆਓ, ਅਸੀਂ 5 ਲੱਖ ਦੀ ਵਿਸ਼ੇਸ਼ ਗ੍ਰਾਂਟ ਤੇ ਇੱਕ ਸਟੇਡੀਅਮ, ਇੱਕ ਮੈਦਾਨ ਦੇਵਾਂਗੇ। ਕੀ ਕਹਿਣਾ ਚਾਹੋਗੇ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਸਹਿਮਤੀ ਨਹੀਂ ਹੋ ਸਕਦੀ, ਨਾ ਹੋਈ ਆ ਤੇ ਨਾ ਹੋਣੀ ਆ। ਅਸੀਂ ਇਲੈਕਸ਼ਨ ਬਹੁਤ ਸ਼ਾਂਤੀ ਦੇ ਨਾਲ ਲੜਾਂਗੇ, ਆਪਣੇ ਪਿੰਡ ਦੇ ਵਧੀਆ ਵਿਕਾਸ ਕਰਾਂਗੇ, ਆਪਣੇ ਪਿੰਡ ਦੀਆਂ ਜੋ ਗਲੀਆਂ ਨਾਲੀਆਂ ਵਧੀਆ ਬਣਾਵਾਂਗੇ। ਬਾਕੀ ਅਸੀਂ ਆਪਣੀ ਸਰਕਾਰ ਦੇ ਨਾਲ ਬਾਂਹ ਖੜੀ ਕਰਕੇ ਖੜੇ ਹਾਂ।
ਹੁਣ ਤੱਕ 5 ਸਾਲ ਬੀਤ ਚੁੱਕੇ ਨੇ, 5 ਸਾਲ ਦੇ ਵਿੱਚ ਬਹੁਤ ਚੀਜ਼ਾਂ ਬਦਲ ਜਾਂਦੀਆਂ ਨੇ, ਬਹੁਤ ਸਾਰੀ ਗ੍ਰਾਂਟ ਵੀ ਆਉਂਦੀ ਹੈ ਸਰਕਾਰ ਤੋਂ, NRI ਵੀ ਆਮ ਤੌਰ ਤੇ ਪਿੰਡਾਂ ਦੇ ਵਿੱਚ ਮਦਦ ਕਰਦੇ ਨੇ ਕਿ ਸਾਡਾ ਪਿੰਡ ਸਵਰ ਜੇ, ਪਿੰਡ ਦੇ ਵਿੱਚ ਕੁਝ ਵਿਕਾਸ ਹੋ ਜੇ। ਤੁਸੀਂ 5 ਸਾਲ ਦੇ ਵਿੱਚ ਇਹੋ ਜਿਹਾ ਕੀ ਲੈ ਕੇ ਪਿੰਡ ਦੇ ਵਿੱਚ ਜਿਹੜਾ ਪਿੰਡ ਦੇ ਲੋਕਾਂ ਨੂੰ ਸਹੂਲਤਾਂ ਮਿਲਣ?
ਸਾਡੇ ਪਿੰਡ ਦੇ ਵਿੱਚ ਬਹੁਤ ਵੱਡੀਆਂ ਸਹੂਲਤਾਂ ਸਾਡੀ ਸਰਕਾਰ ਨੇ ਦਿੱਤੀਆਂ। ਮੈਂ 5 ਸਾਲ ਸਰਪੰਚੀ ਕੀਤੀ ਆ, ਬਹੁਤ ਵਧੀਆ ਕਿ ਸਾਡੀ ਆਮ ਆਦਮੀ ਪਾਰਟੀ ਨੇ ਸਾਡਾ ਬਹੁਤ ਵਧੀਆ ਵਿਕਾਸ ਕੀਤਾ। ਸਾਡੇ ਪਿੰਡ ਦੇ ਕੋਨੇ ਕੋਨੇ ਤੇ ਲਾਈਟਾਂ ਚੱਲ ਰਹੀਆਂ ਆ, ਕੋਨੇ ਕੋਨੇ ਤੇ ਹਰ ਇੱਕ ਮਤਲਬ ਵਧੀਆ ਸ਼ੀਸ਼ੇ ਜਿੱਦਾਂ ਗੱਡੀਆਂ ਨਾਲ ਲੰਘਦੀਆਂ ਤੇ ਲਗਾ ਦਿੱਤੇ ਉਹਨਾਂ ਨੇ। ਸਾਡਾ ਪਿੰਡ ਬਹੁਤ ਵਧੀਆ ਤੇ ਬਹੁਤ ਸ਼ਾਨਦਾਰ ਆ। ਬਾਕੀ NRI ਦੀ ਗੱਲ ਰਹਿ ਗਈ, NRI ਘਰ ਘਰ ਤਿੰਨ ਤਿੰਨ ਬੱਚੇ ਹਰ ਇੱਕ ਦੇ ਬਾਹਰ ਆ, ਕਿਸੇ ਦੇ ਇੰਗਲੈਂਡ ਆ, ਕਿਸੇ ਦੇ ਅਮਰੀਕਾ ਆ। ਆਪਣਾ ਉਹ ਯੋਗਦਾਨ ਪਾ ਕੇ ਜੋ ਮਰਜ਼ੀ ਵੀ ਪਿੰਡ ਦੇ ਵਿੱਚ ਕਰ ਸਕਦੇ ਆ। ਓਕੇ।
ਤੇ ਹੁਣ ਤੱਕ ਗ੍ਰਾਂਟ ਕਿੰਨੀ ਆ ਚੁੱਕੀ ਹੈ ਪਿੰਡ ਦੇ ਵਿੱਚ, ਜੇ ਕੋਈ ਗਿਣਤੀ ਹੋਵੇ? ਕੋਈ ਗਿਣਤੀ ਰੱਖੀ ਹੋਵੇ?
ਗਿਣਤੀ ਗ੍ਰਾਂਟ ਦੀ ਬਹੁਤ ਜ਼ਿਆਦਾ ਆਈ ਆ, ਉਹ ਸਾਡੇ CM ਨੂੰ ਪਤਾ ਸਾਰਾ, ਜਿੰਨੀ ਗ੍ਰਾਂਟ ਆਈ ਹੈ ਬੱਲੋ ਚੱਕ ਦੇ ਵਿੱਚ, ਕੋਈ ਪਤਾ ਹੀ ਨਹੀਂ ਵੀ ਕਿੰਨੀ ਕੀ ਆ ਗਈ ਆ। ਹਾਂ।
ਪਿੰਡ ਦੇ ਲੋਕ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਲਈ। ਭਾਜੀ, ਕੀ ਨਾਮ ਆਪਣਾ ਜੀ ਤੁਹਾਡਾ?
ਮੇਰਾ ਗੁਰਪ੍ਰੀਤ ਸਿੰਘ ਜੀ ਵੜੈਚ, ਪਿੰਡ ਬੱਲੋਚੱਕ ਤੋਂ।
ਵੜੈਚ ਸਾਹਿਬ, ਕੀ ਕਹਿਣਾ ਚਾਹੋਗੇ? ਸਰਕਾਰ ਨੇ ਕਿਹਾ ਸਰਬਸੰਮਤੀ ਜਾਂ ਚੋਣ, ਜਿਹੜੀ ਸਰਬਸੰਮਤੀ ਹੋਊਗੀ ਉਹਦੇ ਵਿੱਚ ਕਹਿੰਦੇ ਕਿ 5 ਲੱਖ ਦਾ ਇਨਾਮ ਤੇ ਦੂਸਰਾ ਮੈਦਾਨ ਵੀ ਦੇਵਾਂਗੇ। ਤੁਹਾਨੂੰ ਕੀ ਲੱਗਦਾ ਕਿ ਇਹ ਕਿੰਨਾ ਕੁ ਸਹੀ ਲੱਗ ਰਿਹਾ ਕਿ ਵਾਕਈ ਹੋਵੇ ਸਰਬਸੰਮਤੀ ਜਾਂ ਨਾ ਹੋਵੇ, ਕੀ?
ਸਭ ਤੋਂ ਪਹਿਲਾਂ ਤਾਂ ਮੈਂ ਲਿਵਿੰਗ ਇੰਡੀਆ ਚੈਨਲ ਦਾ ਧੰਨਵਾਦ ਹਾਂ, ਜਿਨ੍ਹਾਂ ਨੇ ਸਾਡੇ ਪਿੰਡ ਬੱਲੋਚੱਕ ਆ ਕੇ ਸਾਡੇ ਪਿੰਡ ਦੇ ਲੋਕਾਂ ਨੂੰ ਆਮ ਜਨਤਾ ਦੇ ਰੂਬਰੂ ਕਰਾਇਆ। ਔਰ ਦੂਸਰੀ ਗੱਲ ਹੈਗੀ ਜਿਹੜੀ ਵੀ ਆਪਾਂ ਜਿੱਦਾਂ ਆਮ ਪਿੰਡਾਂ ਦੇ ਵਿੱਚ ਸਰਬਸੰਮਤੀਆਂ ਹੋ ਰਹੀਆਂ ਨੇ, ਬਹੁਤ ਵਧੀਆ ਉਪਰਾਲੇ ਆ। ਸਾਡਾ ਪਿੰਡ ਵੀ ਇੱਕ ਉਹਨਾਂ ਦੇ ਨਾਲ ਜਿੱਦਾਂ ਕਹਿ ਦਿੰਦੇ ਆ ਵੀ ਦੂਜੇ ਪਿੰਡਾਂ 'ਚ ਪਿਛਲੀ ਸਰਕਾਰ ਦੇ ਰਿਕਾਰਡਿੰਗ ਦੇਖਿਆ ਜਾਏ ਤੇ ਇਸ ਸਰਕਾਰ ਨੇ ਬਹੁਤ ਸਰਬਸੰਮਤੀਆਂ ਕਰਾਈਆਂ ਨੇ, ਔਰ ਹੋ ਸਕਦਾ ਅਜੇ ਟਾਈਮ ਹੈਗਾ, ਉਹਨਾਂ ਵੱਲ ਦੇਖ ਕੇ ਸਾਡਾ ਪਿੰਡ ਵੀ ਸਰਬਸੰਮਤੀ ਵੱਲ ਹੋ ਸਕੇ। ਔਰ ਸਰਬਸੰਮਤੀ ਹੋਏਗੀ ਤੇ ਕੋਈ ਪਿੰਡ ਨੂੰ ਪਿੰਡ ਦਾ ਵਿਕਾਸ ਹੁੰਦਾ ਹੈ। ਜਿਸ ਹਿਸਾਬ ਨਾਲ ਜਿੱਦਾਂ ਗੌਰਮੈਂਟ ਨੇ ਕਿਹਾ ਵੀ ਜਿਸ ਪਿੰਡ ਦੇ ਵਿੱਚ ਸਰਬਸੰਮਤੀ ਹੁੰਦੀ ਹੈ ਤਾਂ ਉਹਨੂੰ 5 ਲੱਖ ਰੁਪਏ ਦੀ ਗ੍ਰਾਂਟ ਆ, ਪਲੱਸ ਸਟੇਡੀਅਮ ਮਿਲੇਗਾ। ਔਰ ਸਟੇਡੀਅਮ ਦੀ ਤੇ ਚਲੋ ਸਾਡੇ ਪਿੰਡ ਨੂੰ ਵੈਸੇ ਘਾਟ ਆ, ਬਹੁਤ ਲੋੜ ਆ। ਜੇ ਸਟੇਡੀਅਮ ਹੋਏਗਾ ਤੇ ਆਮ ਜਨਤਾ, ਤੁਹਾਨੂੰ ਪਤਾ ਹੀ ਅੱਜ ਕੱਲ੍ਹ ਜਿਹੜੇ ਬੱਚੇ ਨੇ ਇੱਕ ਮਤਲਬ ਗਰਾਊਂਡ ਦੇ ਕਰਕੇ ਉਹ ਗਲਤ ਨਸ਼ਿਆਂ 'ਚ, ਗਲਤ ਕੰਮਾਂ 'ਚ ਪੈ ਰਹੇ ਆ, ਔਰ ਉਹਦੇ ਕਰਕੇ ਅਗਰ ਸਟੇਡੀਅਮ ਬਣ ਜਾਂਦਾ ਤੇ ਬੱਚਿਆਂ ਦਾ ਮੁਹਾਰ ਜਿਹੜਾ ਉਹ ਆਪਣੇ ਆਪ ਹੀ ਉੱਧਰ ਹੋਏਗਾ। ਬਹੁਤ।
ਠੀਕ ਹੈ, ਹੋਰਾਂ ਦੇ ਨਾਲ ਗੱਲਬਾਤ ਕਰ ਲੈਂਦੇ ਹਾਂ ਕਿ 5 ਸਾਲ ਕਿਵੇਂ ਦੇ ਰਹੇ ਇਸ ਪੰਚਾਇਤ ਦੇ, ਗੱਲਬਾਤ ਕਰਨ ਦੀ ਕੋਸ਼ਿਸ਼। ਬਾਪੂ ਜੀ, ਕੀ ਨਾਮ ਆਪਣਾ?
ਇੱਧਰ ਕਰੋ ਜੀ।
ਕੀ ਨਾਮ ਆ ਵੈਸੇ ਆਪਣਾ ਤੁਹਾਡਾ? ਕੀ ਨਾਮ ਹੈ ਜੀ?
ਛੋਟੂ ਰਾਮ।
ਬਾਪੂ ਜੀ, 5 ਸਾਲ ਹੋ ਗਏ ਸਰਪੰਚੀ ਨੂੰ, ਹੁਣ ਦੁਬਾਰੇ ਚੋਣਾਂ ਹੋ ਰਹੀਆਂ, ਪਹਿਲਾਂ ਵੀ ਲੰਮੇ ਸਮੇਂ ਸਰਪੰਚ ਰਹੇ ਨੇ, ਕੀ ਵਿਕਾਸ ਵੇਖਿਆ ਤੁਸੀਂ? ਕਿਉਂਕਿ ਉਮਰ ਬਥੇਰੀ ਆ, ਬਹੁਤ ਸਰਪੰਚ ਆਏ ਹੋਣੇ ਆ, ਬਹੁਤ ਗਏ ਹੋਣੇ ਆ, ਤੁਹਾਡੀ ਉਮਰ ਦੇ ਵਿੱਚ ਕਿਹੜਾ ਖਾਸ ਵੇਖਿਆ ਸਰਪੰਚ ਦੇ, ਇਸ ਸਰਪੰਚ ਦੇ ਵਿੱਚ?
ਵੇਖੋ ਜੀ, ਪਹਿਲੀਆਂ ਦੇ ਵਿੱਚ ਜਦੋਂ ਸਰਪੰਚ ਬਣੇ ਆ ਨਾ, ਉਦੋਂ ਗੌਰਮੈਂਟ ਨੇ ਹਾਕਮ ਸਿੰਘ ਸਰਪੰਚ ਬਣਿਆ ਬਟਾਲੀਆ।
ਉਦੋਂ ਪੰਚਾਇਤਾਂ ਨੂੰ ਇੱਕ ਰੇੜੂਆ ਦਿੱਤਾ। ਉਦੋਂ ਲੋਕਾਂ ਨੂੰ ਕੋਈ ਪਤਾ ਨਹੀਂ ਸੀ ਟੀਵੀ ਦਾ, ਕੋਈ ਨਹੀਂ ਸੀ ਇਹੋ ਜਿਹਾ ਸਿਲਸਿਲਾ, ਤੇ ਲੋਕਾਂ ਬਹੁਤ ਸ਼ੌਂਕ ਨਾਲ ਸੁਣਨਾ, ਉਹਨਾਂ ਨੇ ਬਾਹਰ ਗਲੀ ਦੇ ਵਿੱਚ ਰੱਖ ਦੇਣਾ। ਤੇ ਹੁਣ ਦਾ ਮਾਹੌਲ ਜਿਹੜਾ ਵਾ, ਘਰ ਘਰ ਟੀਵੀ ਆ, ਘਰ ਘਰ ਗੱਡੀਆਂ, ਹੁਣ ਕੋਈ ਗੱਲ ਕਰਨ ਵਾਲੀ ਨਹੀਂ ਰਹਿ ਗਈ ਹੋਈ ਮਹਾਰਾਜ।
ਠੀਕ ਹੈ। ਆਪਣਾ ਕੀ ਨਾਮ ਹੈ ਜੀ?
ਲੰਬੜਦਾਰ ਸਤਨਾਮ ਸਿੰਘ।
ਤੁਸੀਂ ਮਤਲਬ ਮੈਂਬਰ ਵੀ ਹੋ, ਮੈਂਬਰ ਵੀ ਰਹਿ ਚੁੱਕੇ ਹੋ।
ਪਰਿਵਾਰ, ਹਾਂਜੀ।
ਤੇ ਸਰਪੰਚ ਜਿਸ ਤਰੀਕੇ ਨਾਲ ਜ਼ਿਕਰ ਕੀਤਾ ਕਿ ਗ੍ਰਾਂਟਾਂ ਆਈਆਂ, ਵਿਸ਼ੇਸ਼ ਗ੍ਰਾਂਟਾਂ ਵੀ ਆਈਆਂ, ਪਿੰਡ ਦੇ ਵਿੱਚ ਵਿਕਾਸ ਵੀ ਹੋਇਆ, 5 ਸਾਲ ਦੇ ਵਿੱਚ ਕੀ ਕੁਛ ਲੈ ਕੇ ਆਏ ਪਿੰਡ ਦੇ ਵਿੱਚ ਤੇ ਜਿਹਦੇ ਨਾਲ?
ਪਹਿਲਾਂ ਨਾਲੋਂ ਵਧੀਆ ਹੈ। ਜੇ ਮੰਨ ਲਓ ਪਹਿਲਾਂ ਕਦੀ ਇੰਨੀ ਸਰਬਸੰਮਤੀ ਨਹੀਂ ਹੋਈ ਜਿੰਨਾ ਐਤਕਾਂ ਹੋਈ। ਕਦੀ ਮਤਲਬ ਪਹਿਲੀਆਂ ਸਰਕਾਰਾਂ ਦੇ ਕਦੇ ਵੀ ਇੰਨਾ ਇੱਦਾਂ ਦਾ ਕੰਮ ਨਹੀਂ ਸੀ। ਸਿਰਫ ਇਹ ਇਹਨਾਂ ਦਾ ਕੰਮ ਚੰਗਾ ਵਧੀਆ ਹੋਇਆ ਕੰਮ, ਤੇ ਬਾਕੀ ਕੰਮ ਤੇ ਜੇ ਕੋਈ ਨਹੀਂ ਮਤਲਬ ਗੌਰਮੈਂਟ ਨੇ ਕੀਤੇ ਹੀ ਨਹੀਂ, ਨਾਰਮਲ ਕੰਮ ਚੱਲਦੇ ਨੇ ਪਿੰਡਾਂ ਤੱਕ ਤੇ ਕੋਈ।
ਜਦੋਂ ਗ੍ਰਾਂਟ ਲੈਣ ਜਾਂਦੇ, ਗ੍ਰਾਂਟ ਮਿਲਦੀ ਸੀ ਵੈਸੇ ਬਾਕੀ?
ਨਹੀਂ, ਸਾਡੇ ਪਿੰਡ ਅਜੇ ਤੱਕ ਕੋਈ ਕੰਮ ਨਹੀਂ ਹੋਇਆ ਖਾਸ। ਸਾਡਾ ਪਿੰਡ ਸਾਰਾ ਇੱਦਾਂ ਹੀ ਰਹਿ ਗਿਆ, ਕੋਈ ਕੰਮ ਨਹੀਂ ਬਿਲਕੁਲ। ਅਜੇ 5 ਸਾਲ ਸਾਡਾ ਇੱਦਾਂ ਹੀ ਖਰਾਬ ਹੋ ਗਏ ਆ। ਤੇ ਐਤਕਾਂ ਹੋ ਸਕਦਾ ਵਧੀਆ ਸਰਕਾਰ ਪੰਚਾਇਤ ਬਣੇ ਤਾਂ ਕੋਈ ਕੰਮ ਹੋਣ ਦੇ ਚਾਂਸ ਹੈਗੇ ਨੇ।
ਕਿਹੜੇ ਕੰਮ ਹੁਣ ਕਰਾਉਂਗੇ ਜੇ ਨਵੀਂ ਪੰਚਾਇਤ ਬਣੂਗੀ?
ਸਾਰੇ ਪਿੰਡ ਦੇ ਸਾਰੇ ਕੰਮ ਹੋਣ ਵਾਲੇ, ਇੱਕ ਵੀ ਨਹੀਂ ਸਾਡੇ ਪਿੰਡ ਹੋਇਆ ਜੀ। ਸਾਰਾ ਪਿੰਡ ਐਂ ਬਿਲਕੁਲ ਸਭ ਤੋਂ ਡਾਊਨ ਹੋਇਆ ਪਿਆ।
ਸਭ ਤੋਂ ਡਾਊਨ ਤੁਹਾਡੇ ਨਾਲ ਦੇ।
ਮੈਂ ਕਹਿੰਦਾ ਜੀ ਸਾਰੇ ਸਰਕਾਰਾਂ ਨੂੰ ਦਿਖਾਇਆ, ਕੋਈ ਨਾਲ ਗਲੀ ਨਾਲੀ ਨਹੀਂ ਬਣੀ 5 ਸਾਲ ਦੇ ਵਿੱਚ ਕਿ ਇੱਕ ਵੀ ਵਿਕਾਸ ਕਿਸੇ ਪਿੰਡ ਆਪਣੇ ਸਾਡੇ ਪਿੰਡ ਬੱਲੋ ਚੱਕ ਤੇ ਇੱਕ ਕੰਮ ਵੀ ਨਹੀਂ ਹੋਇਆ। ਇੱਕ ਸੀਵਰਿੰਗ ਸਾਰਾ ਸਭ ਕੁਝ ਸਮਾਨ ਇੱਥੇ ਹੀ ਪਿਆ।
NRI ਕਰਦੇ ਨੇ ਮਦਦ ਵੈਸੇ?
NRI ਤੇ ਬਹੁਤ ਉਹ ਤੇ ਕਰਦੇ ਨੇ, ਪਰ ਹੁਣ ਕੰਮ ਹੈ ਹੀ ਨਹੀਂ, ਪੰਚਾਇਤ ਨਹੀਂ ਸਾਡੀ ਬਣੀ।
ਉਹ ਕਿੰਨਾ ਕਰ ਸਕਦੇ?
ਪੰਚਾਇਤ ਦਾ ਬਹੁਤ ਪਤਾ ਨਹੀਂ, ਤੇ ਇਹ ਕਰਕੇ ਪੰਚਾਇਤ ਨੇ ਕੋਈ ਕੰਮ ਹੀ ਨਹੀਂ 5 ਸਾਲ ਤੇ ਹੋਇਆ ਹੀ ਨਹੀਂ, ਨਾ ਕੀਤਾ। ਬਾਕੀ ਸਭ ਖਾ ਪੀ ਗਏ ਨੇ ਪੈਸੇ। ਸਾਡੇ ਪਿੰਡ ਤੇ ਇੰਨੇ ਪੈਸੇ ਹਨ, ਉਹ ਸਾਰੇ ਮੁਲਾਜ਼ਮ ਹੀ ਖਾ ਗਏ ਨੇ, ਪਰ ਸੈਕਟਰੀ ਸੁਕਟਰੀ ਰਲ ਕੇ ਸਾਰੇ ਸਾਡੇ ਬਹੁਤ ਜ਼ਿਆਦਾ ਪੈਸੇ ਸਾਡੇ ਪੰਚਾਇਤ ਦੇ ਫੰਡ ਦੇ ਸਾਡੇ ਸਾਰੇ ਪੈਸੇ ਖਾ ਗਏ। ਕੋਈ ਕੰਮ ਨਹੀਂ ਸਾਡੇ ਪਿੰਡ 'ਚ ਕੀਤਾ ਇਹਨਾਂ ਨੇ।
ਠੀਕ।
5 ਸਾਲ ਸਾਡੇ ਇੱਦਾਂ ਹੀ ਕੱਢਤੇ ਆ।
ਹੋਰਾਂ ਨਾਲ ਗੱਲਬਾਤ ਕਰਦੇ ਆ। ਕੀ ਨਾਮ ਹੈ ਜੀ ਆਪਣਾ?
ਸ਼ਾਮ ਲਾਲ ਜੀ, ਚੌਂਕੀਦਾਰਾਂ ਜੀ ਪਿੰਡ ਦਾ ਬੱਲੋ ਚੱਕ ਦੀ।
ਪਿੰਡ ਦੇ ਚੌਂਕੀਦਾਰ ਹੋ, ਪਿੰਡ ਦੀ ਗਲੀ ਗਲੀ ਪਤਾ ਹੋਊਗਾ, ਪਿੰਡ ਦਾ ਪਤਾ, ਘਰ ਵੀ ਪਤਾ ਹੋਊਗਾ ਹਨਾ, ਆਮ ਤੌਰ ਤੇ ਪਤਾ ਹੋਊਗਾ।
ਇੱਥੇ ਹੋ ਰਿਹਾ ਜੀ, ਕੰਮ ਕਰਾ ਲੈਂਦੇ ਆ, ਤਨਖਾਹ ਕੋ ਦਿੰਦੇ।
ਪਿੰਡ ਦੇ ਮੁੱਦੇ ਕੀ?
ਮਾਂਜਾ ਮਾਰੋ ਜੀ, ਝਾੜੂ ਮਾਰੋ ਜੀ, ਕੁਰਸੀਆਂ ਡਾਓ ਜੀ, ਤੇ ਮੁੜ ਕੇ ਨਿਆਣੇ ਲਾ ਕੇ ਬਿੱਗਵਾਲ ਚੱਲ ਜਾਓ ਜੀ, ਬਿੱਗਵਾਲ ਚੱਲ ਜਾਓ ਜੀ। ਬਸ ਇੱਥੇ ਸਿਸਟਮ ਆ ਜੀ। ਗਰੀਬ ਬੰਦਾ ਮੈਂ, ਆਮਦਨ ਤੁਹਾਨੂੰ ਪਤਾ 1250 ਸਰਕਾਰੀ ਸੈਲਰੀ ਮਿਲਦੀ ਜੀ, ਉਹ ਵੀ 6-6 ਮਹੀਨੇ ਖਿੱਚ ਕੇ ਲੈ ਜਾਂਦੇ, ਕਹਿੰਦੇ ਗੁਰਦੁਆਰੇ ਚੱਲ ਜਾਓ ਨਿਆਣੇ ਲੈ ਕੇ ਜੀ।
ਗੁਰਦੁਆਰੇ ਚੱਲ।
ਹਾਂ, ਚੱਲ ਜਾਓ। ਹੁਣ ਆ ਪੰਚਾਇਤ ਖਾਤੇ ਦੀ ਮੇਰੀ ਤਨਖਾਹ 15,000 ਅੜੀ ਪਈ, ਮੈਂਬਰ ਸਰਪੰਚ ਸਾਰੇ ਬੈਠੇ ਆ। ਮੈਂ ਨਡਾਲੇ ਵੀ ਕਿਹਾ ਮੇਰੇ ਨਾਲ ਜਾਓ, ਮੈਂ ਭੁੱਖਾ ਤੇ ਆ ਜਾ ਕੇ ਉੱਥੇ 10,000 ਰੁਪਈਆ ਲਿਆ, ਉਹ ਵੀ ਮੇਰੇ ਕੋਲ ਪ੍ਰੂਫ ਇੱਕ ਨਿਕਲਿਆ ਚੈੱਕ ਇਹਨਾਂ ਦਾ ਕੱਟਿਆ ਸਰਪੰਚ ਸਾਹਿਬ ਦਾ ਜਿਹੜੇ ਪਹਿਲੇ। ਠੀਕ ਆ ਜੀ। ਹੁਣ 15,000 ਨਾ ਕੋ ਮੇਰੇ ਨਾਲ ਗਿਆ, ਉਹਨਾਂ ਨਾਲ ਮਾਂ ਨਾ ਧੀ, ਤੇ ਮੇਰੀ ਕਮਾਈ ਇੱਥੇ ਝਾੜੂ ਮਾਰ, ਕੁਰਸੀਆਂ ਡਾਹ, ਅੱਠਾਂ ਘਰਾਂ ਦੀਆਂ, 10 ਦੀਆਂ ਚੁੱਕ ਕੇ ਫੇਰ ਘਰਾਂ 'ਚ ਛੱਡਣ ਜਾਓ। ਤਨਖਾਹ 15,000 ਅੜੀ ਵੀ ਫਸੀ ਪਈ, ਕੋਈ ਉਹਨਾਂ ਦਾ ਨਾਂ ਥੇ ਨਹੀਂ।
ਨਾ ਜੀ।
ਸਰਪੰਚ ਨਾਲ ਹੋਈ ਕਿ ਸਰਪੰਚ ਨਾਲ ਨਹੀਂ ਕਦੇ ਗੱਲ?
ਮੈਂ ਆਪ ਜਾ ਕੇ ਲਿਆਇਆ ਜੀ, ਭੁੱਖਾ ਤੇ ਆਇਆ ਉੱਥੇ 10 ਗੇੜੇ ਗਿਆ, ਮੇਰੇ ਨਾਲ ਵੀ ਕੋਈ ਬੰਦਾ ਨਹੀਂ ਤੁਰਿਆ। ਇੱਥੇ ਸਾਹਮਣੇ ਬੈਠੇ ਆ ਜੀ, ਸਾਰੇ ਬੰਦੇ ਬੈਠੇ ਆ, ਫੋਨ ਹੀ ਬੰਦ ਕਰ ਲਏ, ਕੋਈ ਨਾਲ ਨਹੀਂ ਗਿਆ। ਮੈਂ ਆਪ ਹੀ ਲੈ ਕੇ ਆਇਆ ਉੱਥੇ, ਭੁੱਖਾ ਤੇ ਆਇਆ, ਰੋਟੀ ਵੀ ਨਹੀਂ ਖਾਧੀ, 10,000 ਰੁਪਇਆ ਬੜੇ ਜ਼ੋਰ ਨਾਲ ਲਿਆਂਦਾ।
ਸਰਪੰਚ ਨੂੰ ਪੁੱਛ ਲਈਏ। ਕਹਿੰਦੇ ਕੀ ਕਹਿੰਦੇ ਸਾਨੂੰ ਤਨਖਾਹ ਨਹੀਂ ਦਿੰਦੇ, ਕਹਿੰਦੇ ਸਾਡੇ ਕੰਮ ਅੜੇ ਆ, ਕੀ ਉਹ ਕਹੀ ਜਾਂਦੇ?
ਇਹ ਕਾਕਾ ਜੀ ਵੇਖੋ, ਇਹਨੂੰ 10,000 ਰੁਪਈਆ ਉਦੋਂ ਲੈ ਕੇ ਦਿੱਤਾ ਜਿੱਦਣ ਸਾਡੀ ਇੱਥੇ ਬੋਲੀ ਹੋਈ ਆ। ਗੱਲ ਸੁਣ, ਗੱਲ ਸੁਣ ਭਰਾਵਾ, ਗੱਲ ਸੁਣ, ਬਾਂਦਰ ਹੈ। ਅੱਛਾ, ਇਹਨੂੰ 500 ਦਾ ਪੱਤਾ ਸਾਡੇ ਕੋਲ ਲੈਂਦਾ ਕੁਰਸੀਆਂ ਡਾਉਣ ਦਾ।
ਠੀਕ ਹੈ।
ਜਿੱਦਣ ਸਾਡੇ ਕੋਲ ਸੈਕਟਰੀ ਆ ਜਾਏ, ਸਾਡੇ ਕੋਈ ਮੁਲਾਜ਼ਮ ਆ ਜਾਏ, ਕੁਛ ਵੀ ਹੋਵੇ, ਅੱਜ ਅਸੀਂ ਇਹਦੇ ਕੋਲ ਕੁਰਸੀਆਂ ਢਵਾਈਆਂ, ਅੱਜ ਅਸੀਂ ਆਪਣੇ ਭਈਏ ਕੋਲ ਢਵਾ ਲਈਆਂ ਆ। ਉਹ ਸਰਪੰਚ ਨੂੰ ਪੁੱਛ ਲਵੋ, 500 ਉਹਨੇ ਦੇਣਾ, 500 ਹੀ ਮੈਂ ਦੇਣਾ ਹੈ। ਤੇ ਹਾਲੇ ਕਹਿੰਦਾ ਵੀ ਮੈਨੂੰ ਤਨਖਾਹ ਨਹੀਂ ਮਿਲਦੀ। ਜਿੱਦਣ ਸਾਡੀ ਇੱਥੇ ਬੋਲੀ ਹੋਈ ਆ, ਉਦਣ ਇਹਨੂੰ ਮੈਂ 10,000 ਲੈ ਕੇ ਦਿੱਤਾ ਆਪ। ਉਦਣ ਦਾ ਇਹਨੇ ਬੋਲਣ ਕੂਣ ਛੱਡਿਆ। ਹਾਂ, ਲੈ ਵੀ ਇਹਨੂੰ ਕਿੱਥੋਂ ਇਹਨੇ ਪੈਸੇ ਲਿਆ ਦਈਏ ਅਸੀਂ?
ਠੀਕ ਹੈ, ਤਾਂ ਚਲੋ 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 ਚਲੋ,
ਕੋਈ ਮੇਰੇ ਨਾਲ ਉੱਥੇ ਗਿਆ ਨਹੀਂ ਹੈ।
ਹੋਰ ਪਿੰਡ ਦੇ ਕਿਹੜੇ ਮੁੱਦੇ ਨੇ? ਚਲੋ ਇਹ ਤੁਹਾਡਾ ਤਨਖਾਹ ਦਾ ਮੁੱਦਾ ਹੋ ਗਿਆ।
ਬੈਠੇ ਲੰਬੜਦਾਰ, ਇਹਨਾਂ ਨੇ ਕਿਹਾ ਇੱਥੇ ਜਿੱਦਣ ਬੋਲੀ ਹੋਈ ਆ, ਇਹਨਾਂ ਦੀ ਗਵਾਹੀ।
ਕਹਿੰਦਾ ਰਿਹਾ ਪੈਸੇ ਦੇ ਦਿਓ, ਨਹੀਂ ਦਿੱਤੇ। ਝੂਠ ਮਾਰਦੇ ਨੇ ਪੰਚਾਇਤ ਸਰਪੰਚ, ਝੂਠ ਮਾਰਦਾ ਹੈ। ਕੋਈ ਪੈਸਾ ਨਹੀਂ ਦਿੱਤਾ ਵਿਚਾਰੇ ਨੂੰ, ਬਹੁਤ ਜ਼ਿਆਦਾ ਖੱਜਲ ਹੋਇਆ ਹੈ।
ਮੈਂਬਰ ਸਾਹਿਬ, ਚਲੋ ਇਹ ਚਲੋ
ਰੁਪਏ ਨੂੰ ਦੇਤਾ ਤੇ ਉਹਨੂੰ ਕੀ ਵਿਚਾਰੇ ਨੇ 500 ਨਾਲ ਕੀ ਕਰੇਗਾ?
ਕੀ ਬਣ ਸਕਦਾ? ਚਲੋ ਗੱਲ ਸੁਣੋ, ਅਗਲੇ ਹੋਰ ਮੁੱਦੇ ਕੀ ਨੇ ਪਿੰਡ ਦੇ? ਚਲੋ ਇਹ ਨਾ ਇਹ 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 ਇਹਨਾਂ ਦਾ, ਚਲੋ ਇਹ ਇਹਨਾਂ ਦਾ ਕੱਲਾ ਸਾਂਝਾ, ਇਹ ਕੱਲਾ ਮੁੱਦਾ ਹੋ ਗਿਆ ਹਨਾ, ਇਹ ਇਹਨਾਂ ਦਾ ਮੁੱਦਾ ਹੋ ਗਿਆ। ਹੋਰ ਪਿੰਡ ਦੇ ਕੀ ਮੁੱਦੇ ਨੇ? ਕੀ ਨਸ਼ਿਆਂ ਦੇ ਕਿਵੇਂ ਆ ਪਿੰਡ ਨਸ਼ੇ ਦਾ?
ਨਸ਼ੇ ਤਾਂ ਤੁਹਾਡਾ ਤਾਂ ਠੀਕ, ਬਹੁਤ ਵਧੀਆ ਤਕਰੀਬਨ ਬਚਾਅ ਹੈ।
ਤੇ ਸਕੂਲ ਸਿੱਖਿਆ ਇਹ ਕਿਵੇਂ ਹੈ?
ਬਹੁਤ ਵਧੀਆ, ਇਹ ਬਹੁਤ ਸੋਹਣੀ ਹੈ ਜੀ।
ਇਹ ਸਹੀ ਚੱਲੀ ਜਾਂਦਾ।
ਬਹੁਤ ਸੋਹਣਾ ਚੱਲੀ ਜਾਂਦਾ, ਬਾਕੀ ਤਕਰੀਬਨ ਸਾਰਾ ਕੰਮ ਵਧੀਆ ਚੱਲੀ ਜਾਂਦਾ।
ਸਹੀ ਚੱਲ ਰਿਹਾ ਬਾਕੀ।
ਨਾਲੇ ਸਾਲ ਹੋ ਗਿਆ ਗਲੀ ਨੂੰ ਮਿੱਟੀ ਪਾਈ ਨੂੰ। ਸਰਪੰਚ ਸਾਹਿਬ ਕਹਿੰਦੇ ਸੀ ਵੀ ਫਟਾਫਟ ਮਿੱਟੀ ਪਾ ਦਿਓ, ਕੋਈ ਗਲੀ ਵਾਲਾ ਬੋਲਦਾ ਨਹੀਂ। ਸਾਰਾ ਉੱਥੇ ਮਿੱਟੀ ਪਵਾ ਕੇ ਨਾਲ ਕਰਕੇ ਉੱਥੇ ਐਡੇ ਐਡੇ ਲੰਮੇ ਸੱਪ ਤੁਰੇ ਫਿਰਦੇ, ਭਾਵੇਂ ਨਿਆਣੇ ਕਿਸੇ ਦੇ ਲੜਦੇ। ਸਾਲ ਹੋ ਗਿਆ ਗਲੀ ਨੂੰ ਉਹਨੂੰ ਮਿੱਟੀ ਪਾਈ ਨੂੰ, ਸਾਰਾ ਸੈੱਟ ਕੀਤਾ, ਨਵੀਆਂ ਪੁੱਟ ਪੁੱਟ ਬਣਾਤੀਆਂ ਤੇ ਉਹ ਸਾਡੀ ਉੱਥੇ ਦੀ ਉੱਥੇ ਹੀ ਪਈ ਹੈ ਜੀ।
ਤੁਹਾਡਾ ਕੀ ਨਾਮ ਬਾਈ ਜੀ?
ਚਰਨਜੀਤ ਸਿੰਘ।
ਇੱਥੇ ਇਸੇ ਪਿੰਡ ਦੇ ਵਸਨੀਕ ਹੋ?
ਹਾਂਜੀ, ਇਸੇ ਕੰਮ।
ਤੇ 5 ਸਾਲ ਕਿਵੇਂ ਦੇ ਗਏ, ਪੰਚਾਇਤ ਕਿਵੇਂ ਦੀ ਰਹੀ, ਕੰਮ ਹੋਏ ਵਾਕਈ?
ਵਧੀਆ ਰਹੀ ਪੰਚਾਇਤ।
ਸਹੀ ਚੱਲਿਆ?
ਬੱਲੋ ਚੱਕ ਦੀ ਪੰਚਾਇਤ ਵਧੀਆ ਰਹੀ, ਠੀਕ ਠਾਕ ਕੰਮ ਚੱਲਿਆ ਬੜਾ ਵਧੀਆ।
ਅੱਛਾ, ਆਂਦੇ ਰਹੇ ਸਰਪੰਚ ਜਦੋਂ ਲੋੜ ਪੈਂਦੀ ਰਹੀ ਹੈ ਕੰਮ?
ਠੀਕ ਹੈ, ਬਹੁਤ ਵਧੀਆ ਚੱਲਦਾ ਜੀ।
ਕਹਿੰਦੇ ਇਹ ਇੱਕ ਮੁੱਦਾ ਹੋਰ ਵੀ ਹੁੰਦਾ ਆਮ ਤੌਰ ਤੇ, ਕਿਸੇ ਨੇ ਜੇ ਸਾਈਨ ਕਰਾਣੇ ਆ ਕੋਈ, ਅਸੀਂ ਪਿੰਡਾਂ ਦੇ ਵਿੱਚ ਸੁਣਿਆ ਆਮ ਤੌਰ ਤੇ ਕਹਿੰਦੇ ਪੈਸੇ ਵੀ ਲੈਂਦੇ ਆ ਕਈ ਪਿੰਡਾਂ ਦੇ ਵਿੱਚ, ਕਿਵੇਂ ਇਹ ਸਹੀ ਰਿਹਾ? ਸਹੀ ਜਦ ਕੋਈ ਸਾਈਨ ਸੁਣ ਕਰਾਉਣ ਜਾਣੇ ਮੈਂਬਰਾਂ ਤੋਂ ਜਾਂ
ਹਾਂਜੀ, ਠੀਕ ਹੈ, ਸਹਿਮਤੀ ਚ ਚੱਲਦੀ ਹੈ ਕੰਮ ਦੇ ਚ, ਠੀਕ ਹੈ, ਸਹੀ ਚੱਲਦੀ ਹੈ।
ਸਹੀ ਚੱਲਦੀ ਠੀਕ ਹੈ। ਤੁਹਾਡਾ ਕੀ ਨਾਮ ਜੀ?
ਮੇਰਾ ਨਾਮ ਮੰਗਲ ਰਾਮ।
ਇਸੇ ਪਿੰਡ ਦੇ ਵਸਨੀਕ ਬੱਲੋ ਚੱਕ?
ਇਸੇ ਪਿੰਡ ਦੇ।
ਕਿੰਨਾ ਸਾਲ ਹੋ ਗਏ ਇੱਥੇ ਹੀ ਰਹਿੰਦੇ ਨੂੰ?
ਇੱਥੇ ਆਏ ਮੁੱਢ ਤੋਂ ਰਹਿੰਦੇ ਜੀ, ਜੱਦੀ।
ਇਹ ਜੱਦੀ ਇੱਥੇ ਹੀ ਆ?
ਜੱਦੀ ਇੱਥੇ ਹੀ ਆ ਸਾਡਾ।
ਫਿਰ ਤਾਂ ਬਹੁਤ ਉਤਰਾਅ ਚੜਾਅ ਵੇਖਿਆ ਹੋਊਗਾ, ਸਮਾਂ ਵੇਖਿਆ ਹੋਊਗਾ, ਮਾੜਾ ਹੀ ਵੇਖਿਆ, ਚੰਗਾ ਹੀ ਵੇਖਿਆ ਹੋਊਗਾ। ਪਿਛਲੇ 5 ਸਾਲ ਦਾ ਕਿਵੇਂ ਰਿਹਾ?
ਹਾਂਜੀ, ਬਹੁਤ ਵਧੀਆ ਰਿਹਾ ਜੀ।
ਵਧੀਆ ਰਿਹਾ।
ਹਾਂਜੀ।
ਕੰਮ ਕਿੱਦਾਂ ਦੇ ਕੰਮ ਹੋਏ ਪਿੰਡ ਦੇ ਵਿੱਚ?
ਉਹ ਤੋਂ ਪਹਿਲੇ ਵੀ ਵਧੀਆ ਹੀ ਰਹੇ, ਸਭ ਤੋਂ ਵਧੀਆ ਹੀ ਰਹੇ ਜੀ ਸਾਰੇ।
ਸਭ ਤੋਂ ਵਧੀਆ ਰਹੇ।
ਸਾਰੇ ਵਧੀਆ ਹੀ ਰਹੇ ਆ। ਹਾਂਜੀ।
ਇਸ ਪਿੰਡ ਦੇ?
ਹਾਂਜੀ, ਸੋਚਾ ਬਟਾਲੀਆ ਹੁੰਦਾ ਸੀ ਸਰਪੰਚ, ਉਹਨੇ ਰੇੜੂਆ ਲਾ ਲੈਣਾ ਤੇ ਸਾਰੇ ਪਿੰਡ ਨੇ ਚੱਲ ਜਾਣਾ ਉੱਥੇ।
ਅੱਛਾ।
ਸੋਚਾ ਸਿੰਘ ਦੇ।
ਹਾਂ।
ਤੇ ਇੱਕੋ ਹੀ ਪੰਚਾਇਤ ਹੁੰਦੀ ਆ ਆਪਣੇ ਪਰੋਜ ਦੀ ਇੱਥੇ ਦੀ, ਤੇ ਰੇੜੂਆ ਇੱਥੇ ਲਾਉਂਦਾ ਹੁੰਦਾ ਸੀ ਤੇ ਘਰ ਘਰ ਜਾ ਕੇ ਨਾ ਤੇ ਉਹਨਾਂ ਨੇ ਦੇਖਣਾ, ਉਹਨਾਂ ਨੇ ਸੁਣਨੀ ਕਿੱਦਾਂ ਕਿੱਦਾਂ ਹੁੰਦਾ।
ਠੀਕ ਹੈ, ਚਲੋ ਹੋਰਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਕੀ ਨਾਮ ਹੈ ਜੀ ਆਪਣਾ? ਆਪੀ ਨਹੀਂ ਤਾਂ ਵੀ ਨਹੀਂ, ਨਾਮ ਕੀ ਵੈਸੇ?
ਨਰਿੰਦਰਜੀਤ ਸਿੰਘ ਗੁੱਲੂ।
ਇਸੇ ਪਿੰਡ ਦੇ ਰਹਿਣ ਵਾਲੇ ਹੋ?
ਹਾਂਜੀ ਹਾਂਜੀ।
ਇਹ ਪਿੰਡ ਦੇ ਵਿੱਚ ਇਸੇ ਪਿੰਡ ਦੇ ਜੱਦੀ ਹੋਵੋਗੇ ਤੁਸੀਂ?
ਨਹੀਂ।
ਅੱਛਾ, ਬਾਹਰੋਂ ਆਏ ਕਿਤੇ?
ਬਾਹਰੋਂ ਆਏ ਜੀ।
ਤੇ 5 ਸਾਲ ਕਿਵੇਂ ਦੇ ਰਹੇ ਇਸ ਪਿੰਡ ਦੇ ਨਾਲ, ਕਿਵੇਂ ਦੀ ਇਸ ਸਾਬਕਾ ਸਰਪੰਚ ਨੇ ਤੁਸੀਂ ਵੇਖਿਆ ਵੀ ਹੋਊਗਾ, ਕੰਮ ਕਰ ਕਿਵੇਂ ਦੇ ਰਹੇ ਵੈਸੇ? ਗ੍ਰਾਂਟਾਂ ਗ੍ਰੂੰਟਾਂ ਲੈਣ ਜਾਂਦੇ ਸੀ ਪਹਿਲਾਂ ਜਦੋਂ?
ਇੱਕੋ ਹੀ ਗੱਲ ਕਰਨੀ ਚਾਹੁੰਦਾ, ਜੋ ਸਾਡੇ ਸਰਪੰਚ ਸਾਹਿਬ ਬਹੁਤ ਵਧੀਆ ਨੇ, ਬਹੁਤ ਵਧੀਆ ਇਨਸਾਨੀਅਤ ਨਾਲ ਰਹੇ ਨੇ, ਬਾਕੀ ਕੋਈ ਗੱਲ ਕਰਨੀ ਨਹੀਂ ਚਾਹੁੰਦਾ ਜੀ, ਬਸ।
ਸਰਕਾਰਾਂ ਤੋਂ ਕੋਈ ਉਮੀਦ ਹੈਗੀ ਆ? ਕਿਉਂਕਿ 2.5 ਸਾਲ ਆ ਸਰਕਾਰ ਦੇ ਰਹੇਗੇ, 2.5 ਸਾਲ ਦੇ ਵਿੱਚ ਗ੍ਰਾਂਟਾਂ ਆਈਆਂ ਪਿੰਡਾਂ ਦੇ ਵਿੱਚ ਜਾਂ ਪਿਛਲੀ ਸਰਕਾਰਾਂ ਦੇ ਵਿੱਚ ਗ੍ਰਾਂਟਾਂ ਆਈਆਂ ਕੋਈ?
ਮੈਂ ਹਿੱਸਾ ਨਹੀਂ ਲਿਆ ਵੈਸੇ, ਪਤਾ ਨਹੀਂ ਹੁਣ ਗ੍ਰਾਂਟ ਆਈ ਕਿ ਨਹੀਂ ਆਈ, ਮੈਨੂੰ ਪਤਾ ਨਹੀਂ ਵੈਸੇ।
ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਹੋਰਾਂ ਨਾਲ ਗੱਲਬਾਤ ਕਰ ਲੈਣੇ। ਆਪਣਾ ਕੀ ਨਾਮ ਹੈ ਜੀ?
ਸਤਪਾਲ ਸਿੰਘ।
ਇਸੇ ਪਿੰਡ ਦੇ ਵਸਨੀਕ?
ਹਾਂਜੀ ਹਾਂਜੀ।
ਕਿੰਨਾ ਸਮਾਂ ਹੋ ਗਿਆ ਵੈਸੇ ਪਿੰਡ ਦੇ ਵਿੱਚ?
ਉਹ ਇੱਥੇ ਜੰਮੇ ਪਲੇ ਜੱਦੀ।
ਜੰਮੇ ਪਲੇ ਜੱਦੀ, ਇਹ ਸਾਰੇ ਯਾਰ ਬੇਲੀ ਹੋਣਗੇ ਤੁਹਾਡੇ?
ਹਾਂਜੀ ਹਾਂਜੀ ਹਾਂਜੀ।
ਤੇ ਇਹ ਸਰਪੰਚ ਸਾਹਿਬ ਤੁਹਾਡੇ ਨਾਲ ਬੈਠੇ ਨੇ, ਇਹਨਾਂ ਦੇ ਕਾਰਜਕਾਲ ਕਿਵੇਂ ਦਾ ਰਿਹਾ? ਕੰਮ ਹੋਏ, ਨਹੀਂ ਹੋਏ, ਕਿਹੜੀ ਗ੍ਰਾਂਟ ਆਈ, ਕਿਹੜੀ ਨਹੀਂ, ਕੀ ਕਹਿਣਾ ਚਾਹੁੰਦੇ?
ਸਭ ਵਧੀਆ ਹੀ, ਸਾਰਾ ਕੁਝ ਵਧੀਆ ਹੀ।
ਵਧੀਆ ਹੋਇਆ?
ਵਧੀਆ ਹੀ।
ਜਿਵੇਂ ਕਹਿੰਦੇ ਹੁੰਦੇ ਆ ਪਿੰਡਾਂ ਦੇ ਵਿੱਚ ਆਮ ਤੌਰ ਤੇ ਬਹੁਤ ਸਾਰੇ ਕੰਮ ਅੜ ਜਾਂਦੇ ਆ, ਜਿਵੇਂ ਕਹਿੰਦੇ ਸਾਡੇ ਕੀ ਨਾਲੀਆਂ ਦੀ ਘਾਟ ਆ, ਨਾਲੀਆਂ ਨਹੀਂ ਹੈਗੀਆਂ ਪਿੰਡ ਦੇ ਵਿੱਚ, ਨਿਕਾਸੀ ਪਾਣੀ ਦੀ ਨਹੀਂ ਹੁੰਦੀ, ਪਾਣੀ ਜਲ ਥਲ ਹੋ ਜਾਂਦਾ।
ਤੇ ਹੁਣ ਆਹ ਨਵੀਂ ਪੰਚਾਇਤ ਬਣੂਗੀ, ਸਭ ਨਾਲੀਆਂ ਬਣਨਗੀਆਂ, ਬਾਹਰਲੇ ਮੁੰਡੇ ਵੀ ਜਿਹੜੇ ਉਹ ਵੀ ਮਦਦ ਕਰਨਗੇ, ਅਮਰੀਕਾ ਵਾਲੇ, USA ਵਾਲੇ, ਉਹ ਵੀ ਮੁੰਡੇ ਪੈਸੇ ਘੱਲ ਕੇ ਸਾਰਾ ਵਿਕਾਸ ਪਿੰਡ ਦਾ ਹੋਊਗਾ।
ਵੈਸੇ ਸਰਕਾਰ ਗ੍ਰਾਂਟ ਦੇ ਰਹੀ ਹੈ ਹੁਣ ਤੱਕ? ਜਿਵੇਂ 2.5 ਸਾਲ ਆ ਸਰਕਾਰ ਨੂੰ ਹੋ ਗਏ, ਪਹਿਲਾਂ ਵੀ 5 ਸਾਲ ਦੂਸਰੀ ਸਰਕਾਰ ਰਹੀ ਹੈ, ਉਸ ਤੋਂ ਪਹਿਲਾਂ ਅਕਾਲੀ ਦਲ ਰਹੀ ਹੈ, ਕਿਵੇਂ ਗ੍ਰਾਂਟ ਸਹੀ ਆਉਂਦੀ ਰਹੀ ਇਹਨਾਂ ਸਾਲਾਂ ਦੇ ਵਿੱਚ?
ਗ੍ਰਾਂਟ ਸਹੀ ਆਉਂਦੀ ਰਹੀ ਪਹਿਲਾਂ ਵੀ, ਸਹੀ ਆਉਂਦੀ ਰਹੀ।
ਸਹੀ ਆਉਂਦੀ ਰਹੀ।
ਹਾਂਜੀ।
ਹੁਣ ਪਿੰਡ ਦੀ ਲੋੜ ਕੀ ਹੈ, ਮੁੱਖ ਤੌਰ ਤੇ ਲੋੜ ਕੀ ਹੈ ਪਿੰਡ ਦੀ ਜਿਹੜੀ?
ਲੋੜ ਇੱਕ ਤੇ ਸਟੇਡੀਅਮ ਬਣਨਾ ਚਾਹੀਦਾ।
ਸਟੇਡੀਅਮ।
ਹਾਂ, ਬੱਚੇ ਜਿਹੜੇ ਵੀ ਨਸ਼ੇ ਪੱਤੇ ਵਾਲ ਨਾ ਪੈਣ, ਆਪਣਾ ਸਟੇਡੀਅਮ 'ਤੇ ਆਪਣੀ ਪ੍ਰੈਕਟਿਸ ਪ੍ਰੂਕਟਿਸ ਕਰਨ,
ਖੇਡਿਆ ਕਰਨ।
ਖੇਡਿਆ ਕਰਨ।
ਤੇ ਸਿੱਖਿਆ ਪੱਖੋਂ ਕਿਵੇਂ ਹੈ ਇੱਥੇ ਪਿੰਡ ਦੀ ਹਾਲ?
ਸਿੱਖਿਆ ਪੱਖੋਂ ਠੀਕ ਹੀ ਆ।
ਠੀਕ ਹੈ। ਜਿਵੇਂ ਹੋਰ ਕਿਸੇ ਨਾਲ ਗੱਲਬਾਤ ਕਰ ਲੈਂਦੇ ਹਾਂ। ਆਪਣਾ ਕੀ ਨਾਮ ਹੈ ਜੀ?
ਕੁਲਦੀਪ ਸਿੰਘ ਜੀ।
ਇਸੇ ਪਿੰਡ ਦੇ ਰਹਿਣ ਵਾਲੇ, ਬੱਲੋ ਚੱਕ ਦੇ?
ਹਾਂਜੀ।
ਤੇ ਜਿਵੇਂ ਬਾਈ ਜੀ ਦੱਸ ਰਹੇ ਸੀ ਪਿੰਡ ਦੇ ਵਿੱਚ ਬਹੁਤ ਸਾਰਾ ਵਿਕਾਸ ਹੋਇਆ ਆ, ਤੁਹਾਨੂੰ ਕਿਵੇਂ ਲੱਗਦਾ ਕਿ 5 ਸਾਲਾਂ ਦੇ ਵਿੱਚ ਵਾਕਈ ਕੰਮ ਹੋਏ ਲੋਕਾਂ ਦੇ?
ਬਹੁਤ ਵਧੀਆ ਕੰਮ ਹੋਇਆ, ਪਿੰਡ ਦੇ 400 ਸੀਵਰੇਜ ਪੈ ਗਿਆ ਜੀ, ਗਲੀਆਂ ਨਾਲੀਆਂ ਬਣ ਰਹੀਆਂ, ਅਜੇ ਵੀ ਬਣ ਰਹੀਆਂ, ਕੰਮ ਚੱਲਦਾ ਜੀ।
ਚੱਲਦਾ ਪਿਆ।
ਚੱਲਦਾ ਪਿਆ ਜੀ, ਬਿਲਕੁਲ।
ਸਰਪੰਚ ਸਾਹਿਬ ਮਾਰਦੇ ਆ ਗੇੜਾ ਘਰੇ ਜਦ ਲੋੜ ਹੁੰਦੀ ਹੈ?
ਬਿਲਕੁਲ ਬਿਲਕੁਲ ਆਉਂਦੇ ਜੀ, ਬਿਲਕੁਲ ਜਾ ਕੇ ਚੈੱਕ ਕਰਦੇ ਨੇ, ਵੇਖਦੇ ਨੇ। ਅਜੇ ਵੀ ਕੰਮ ਚੱਲ ਵੇਖੋ ਚੱਲਦਾ ਉਧਰ 400 ਗਲੀਆਂ ਵਿੱਚ ਹੋ ਰਿਹਾ।
ਹੁਣ ਸਰਬਸੰਮਤੀ ਮੰਗਦੇ ਹੋ ਜਾਂ ਚੋਣਾਂ ਮੰਗ ਰਹੇ ਹੋ? ਕੀ ਕੀ ਹੋਣਾ ਕੀ ਚਾਹੀਦਾ?
ਅਸੀਂ ਤਾਂ ਚਾਹੁੰਦੇ ਹਾਂ ਭਾਈ ਸਰਬਸੰਮਤੀ ਹੋ ਜੇ।
ਸਰਬਸੰਮਤੀ।
ਪਰ ਨਹੀਂ ਚਾਂਸ ਬਣਦੇ ਜੇ, ਵੇਖੋ ਸ਼ਾਇਦ ਅਜੇ ਹੈ ਟਾਈਮ ਤੇ ਸ਼ਾਇਦ ਸਮਝ ਹੋਈ ਜਾਂ ਸੰਸਦ ਹੋ ਜਾਵੇ। ਅਜੇ ਟਾਈਮ ਹੈਗਾ, ਜੋ ਨਾਮ ਦੀ ਭਰੀ ਜਾਂਦੀ, ਬਾਅਦ 'ਚ ਦੇਖਦੇ ਆ ਕੀ ਬਣਦਾ ਜੀ।
ਤੁਸੀਂ ਕੀ ਮੰਗ ਰਹੇ ਹੋ ਜੀ, ਸਰਬਸੰਮਤੀ ਜਾਂ ਚੋਣ?
ਸਰਬਸੰਮਤੀ ਹੋ ਜਾਏ ਤਾਂ ਚੰਗੀ ਹੁੰਦੀ ਹੈ।
ਚਾਹ ਰਹੇ ਹੋ ਕਿਤੇ ਨਾ ਕਿਤੇ ਕੋਈ ਵਿੱਚ ਹੋਣਗੇ।
ਆ ਸਰਬਸੰਮਤੀ ਹੋ ਜਾਏ, ਦਿਨ ਟਾਈਮ ਹੈਗਾ, ਸਰਬਸੰਮਤੀ ਹੋ ਜਾਏ ਤਾਂ ਚੰਗੀ ਆ।
ਹੋ ਸਕਦਾ।
ਹਾਂਜੀ, ਹੋ ਸਕਦਾ।
ਤੇ ਸਾਬਕਾ ਸਰਪੰਚ ਸਾਹਿਬ ਤੋਂ ਹੀ ਪੁੱਛ ਲੈਂਦੇ ਆ। ਸਰਪੰਚ ਸਾਹਿਬ, ਸਰਬਸੰਮਤੀ ਵੀ ਮੰਗ ਰਹੇ ਆ ਵਿੱਚੋਂ, ਕਹਿੰਦੇ ਕਿ ਕੁਝ ਅਨਸਰ ਹੈਗੇ ਆ, ਕਹਿੰਦੇ ਚੋਣ ਕਰਾਣੀ ਪਊਗੀ।
ਇੱਕ ਬਹੁਤ ਵਧੀਆ ਸਾਡਾ ਮੈਂਬਰ ਸਾਹਿਬ ਸੰਮਤੀ ਨਾਲ ਚੁਣਿਆ ਗਿਆ, ਸਤਨਾਮ ਸਿੰਘ ਲਾਡਾ ਜੀ।
ਠੀਕ ਹੈ।
ਜੋ ਦੋਨਾਂ ਪਾਰਟੀਆਂ ਨੂੰ ਮਨਜ਼ੂਰ ਹੋਇਆ ਹੈ, ਉਹ ਵਾਰਡ ਦਾ ਆਪਾਂ ਧੰਨਵਾਦ ਕਰਦੇ ਹਾਂ ਜੀ।
ਹੁਣ ਸਰਪੰਚ ਦੀ ਚੋਣ?
ਸਰਪੰਚ ਦੀ ਚੋਣ ਤਾਂ ਹੋਏਗੀ ਜੀ।
ਵੋਟ ਤਾਂ ਵੈਸੇ ਕੋਈ 600 ਦੱਸੀ ਜਾਂਦੇ, ਕਹਿੰਦੇ 900 ਵੋਟ ਹੈਗੀ ਆ, 600 ਵੱਜਦੀ ਆ NRI ਕੱਢ ਕੇ, ਤੇ ਇਹ ਇੰਨੇ ਕੁ ਚ ਵੀ ਹੈ ਸਰਬਸੰਮਤੀ ਨਹੀਂ ਹੁੰਦੀ ਕੋਈ ਪਿੰਡ 'ਚ।
ਚਲੋ ਮੈਂ ਤਾਂ ਖੜਾ ਨਹੀਂ ਨਾ ਮੈਂਬਰ ਨਾ ਸਰਪੰਚ ਜੀ, ਉਹ ਤਾਂ ਸਰਪੰਚਾਂ ਦੀ ਮਰਜ਼ੀ ਕਰ ਲੈਣ, ਮੈਂਬਰ ਸਾਹਿਬਾਂ ਦੀ ਮਰਜ਼ੀ ਹੈ। ਪਰ ਮੈਂ 5 ਨੰਬਰ ਵਾਰਡ ਦਾ ਧੰਨਵਾਦ ਕਰਦਾ ਜਿਨ੍ਹਾਂ ਸੰਮਤੀ ਨਾਲ ਮੈਂਬਰ ਪੰਚਾਇਤ ਚੁਣਿਆ, ਜੋ ਲਾਡਾ ਸਤਨਾਮ ਸਿੰਘ ਜੀ ਹੈ। ਮੈਂ ਬਹੁਤ ਬਹੁਤ ਮੁਬਾਰਕ ਦਿੰਦਾ ਜੀ।
ਠੀਕ ਹੈ। ਤੁਹਾਡਾ ਕੀ ਨਾਮ ਹੈ ਜੀ?
ਨਾ ਬਚਨ ਮੇਰਾ ਹੈ।
ਇਸੇ ਪਿੰਡ ਦੇ ਬੱਲੋ ਚੱਕ?
ਹਾਂਜੀ, ਬੱਲੋ ਚੱਕ ਦੇ।
5 ਸਾਲ ਦਾ ਸਮਾਂ ਕਿਵੇਂ ਦੇ ਰਿਹਾ ਪੰਚਾਇਤ?
ਬਹੁਤ ਵਧੀਆ ਸਮਾਂ ਜੀ, ਬਹੁਤ ਵਧੀਆ।
ਕੀ ਕੰਮ ਕਰਦੇ ਵੈਸੇ ਆਪਣਾ?
ਨਾ, ਮੈਂ ਬਾਹਰੋਂ ਹੁਣੇ ਆਇਆ ਅਜੇ।
ਨਹੀਂ, ਕੰਮ ਕਰਕੇ ਬਾਹਰੋਂ ਆਏ ਹੋ?
ਬਾਹਰੋਂ ਆਇਆ ਜੀ।
ਕਿਹੜੇ ਮੁਲਕ ਜਾ ਕੇ ਆਏ ਸੀਗੇ?
ਇਹ ਮਾਸਕਟ ਚੋਂ।
ਅੱਛਾ, ਮਾਸਕਟ ਤੋਂ ਜਾ ਕੇ ਆਏ ਸੀ।
ਹਾਂਜੀ।
ਚੰਗਾ ਘੁੰਮਿਆ ਹੋਊਗਾ?
ਆ ਬਹੁਤ ਵਧੀਆ ਉਸੇ
ਉੱਥੋਂ ਨਾਲ ਇੱਥੇ ਚ ਕੀ ਫਰਕ ਲੱਗਿਆ? ਉੱਥੇ ਤਾਂ ਕਹਿੰਦੇ ਸਾਫ ਸਫਾਈ ਬਹੁਤ ਹੈ।
ਅਰੇ ਉੱਥੇ ਤਾਂ ਲੋਕ ਕੋਈ ਸਹੀ ਆ, ਕਾਨੂੰਨਕਾਰ ਸਹੀ ਆ ਉੱਥੇ। ਇੱਥੇ ਆਪਣੇ ਪੁੱਛਦੇ ਕੁਛ ਘੱਟ ਕਰਦੇ ਜਰਾ।
ਅੱਛਾ।
ਹਾਂਜੀ, ਇੰਡੀਆ 'ਚ।
ਇੱਥੇ ਲੜਾਈ ਲੱਪਾ ਜ਼ਿਆਦਾ।
ਹਾਂਜੀ ਹਾਂਜੀ ਹਾਂਜੀ, ਲੜਾਈ ਭਾਈ ਜ਼ਿਆਦਾ, ਉਧਰ ਕਾਨੂੰਨ ਹੈ ਬਾਹਰ, ਆਪਣੇ ਇੰਡੀਆ ਦੇ ਕਾਨੂੰਨ ਘੱਟ ਜਰਾ।
ਕਾਨੂੰਨ ਘੱਟ।
ਹਾਂਜੀ।
ਹੁਣ ਪਿੰਡ ਦੀ ਮੰਗ ਕੀ ਹੈ? ਪਿੰਡ ਮੰਗ ਕੀ ਰਿਹਾ ਹੈਗਾ ਕਿ ਇਕੱਲੇ ਗਰਾਊਂਡ ਜਾਂ ਨਾਲੀਆਂ, ਨਾਲੀ, ਇਹ ਇਕੱਲੇ ਇਹੀ ਚੀਜ਼ਾਂ ਹੀ ਚਾਹੀਦੀਆਂ ਜਾਂ ਪਿੰਡ ਨੂੰ ਕੁਝ ਹੋਰ ਚੰਗੀ ਚੀਜ਼ ਵੀ ਚਾਹੀਦੀ ਹੈ ਜਾਂ ਪਿੰਡ ਦਾ ਜਿੰਨਾ ਵਿਕਾਸ?
ਨਹੀਂ, ਇਹਨਾਂ ਨੂੰ ਪਤਾ ਕੀ ਚਾਹੀਦਾ। ਹੋਰ ਸਰਕਾਰ ਆਮ ਆਦਮੀ ਆਪਣੀ ਬਹੁਤ ਚੰਗੀ ਹੈ, ਸਹੀ ਬਿੱਲ ਮਾਫ ਕੀਤੇ, ਬਹੁਤ ਵਧੀਆ ਸਰਕਾਰ।
ਬਿੱਲ ਮਾਫ ਕੀਤੇ।
ਹਾਂਜੀ, ਲੋਕ ਫਿਰ ਵੀ ਗਲਤ ਕਹੀ ਜਾਂਦੇ, ਬਹੁਤ ਗਲਤ ਕੰਮ ਇਦਾਂ ਕਹਿਣਾ ਨਹੀਂ ਚਾਹੀਦਾ। ਸਰਕਾਰ ਸਹੀ ਹੈ, ਵਧੀਆ।
ਠੀਕ।
ਹਾਂਜੀ, ਬਸ ਠੀਕ।
ਬਾਪੂ, ਤੁਹਾਡਾ ਕੀ ਨਾਮ ਹੈ ਜੀ?
ਮੈਂ ਨਹੀਂ।
ਨਾਮ ਕੀ ਹੈ ਵੈਸੇ ਤੁਹਾਡਾ?
ਨਹੀਂ, ਮੇਰਾ ਨਾਮ।
ਤੁਹਾਡਾ ਕੀ ਨਾਮ ਹੈ?
ਜੋਗਿੰਦਰਪਾਲ।
ਬੱਲੋ ਚੱਕ ਦੇ ਰਹਿਣ ਵਾਲੇ?
ਹਾਂਜੀ।
ਤੇ 5 ਸਾਲ ਦਾ ਸਮਾਂ ਕਿਵੇਂ ਦਾ ਸੀਗਾ? ਸਰਪੰਚ ਕੋਲ ਜਾਂਦੇ ਸੀਗੇ, ਕੋਈ ਸਾਈਨ ਕਰਾਉਣਾ ਹੁੰਦਾ ਆਮ ਤੌਰ ਤੇ, ਕੋਈ ਆਧਾਰ ਕਾਰਡ ਜਾਂ ਕੋਈ ਆਪਾਂ ਕੰਮ ਕਰਾਉਣਾ ਗਾ, ਸਰਪੰਚ ਕੋਈ ਨਹੀਂ ਪੁੱਛਦਾ।
ਪੁੱਛਦਾ? ਬੇਕਾਰੀ ਸਾਰੀ ਦੁਨੀਆ ਹੋ ਗਈ, ਬਸ ਦੋ ਹੀ ਗੱਲਾਂ ਬਸ ਆਪਣੀਆਂ ਬਸ।
ਕੋਈ ਨਹੀਂ ਕਰਦਾ?
ਨਾ, ਕਹਿ ਦਿੰਦੇ ਕਰ ਲੈਣ।
ਮਨਾ ਕਰ ਦਿੰਦੇ ਆ?
ਨਾ, ਬਹੁਤ ਕਰ ਦਿੰਦਾ ਉਹਨਾਂ ਕਿ ਮਿਹਨਤ ਦੇਣੀ ਹੋਰ ਹੈ ਵੀ ਟਣਕਾਈ ਜਾਣਾ।
ਉਹ ਕਈ ਕਹਿੰਦੇ ਕੇੜ ਹੁੰਦੀ ਹੈ ਜਿਹੜੀ, ਇੱਕ ਕੇੜ ਦੇ ਕਰਕੇ ਵੀ ਕਈ ਕੇੜ ਕਰਕੇ ਨਹੀਂ ਕੰਮ ਕਰਦੇ।
ਦਾ ਕਰਕੇ, ਹਾਂ। ਬਸ ਕਰਨਾ ਹੀ ਨਹੀਂ, ਲਾਰਾ ਲਾਈ ਰੱਖਣਾ ਬਸ। ਜਿਹੜੀ ਸਰਕਾਰ ਪੰਚਾਇਤ ਬਣੇ, ਕੁਛ ਬਣੇ, ਕੰਮ ਨਹੀਂ ਕਰਨਾ। ਸਰਕਾਰ ਵੀ ਬਣੇ, ਪੰਚਾਇਤ ਬਣੇ, ਨਹੀਂ ਕੰਮ ਕਰਨਾ। ਮੇਰੀ 70 ਸਾਲ ਉਮਰ ਹੋ ਗਈ, ਮੈਨੂੰ ਪਤਾ ਕੀ ਕਰਦੇ। ਗਰੀਬ ਬੰਦੇ ਨੂੰ ਤਾਂ ਪੁੱਛਦੇ ਹੀ ਨਹੀਂ। ਉਹਦੇ ਕਹਿੰਦੇ ਦਰਿਆ 'ਚ ਸੁੱਟੀ ਆ, ਟਰਾਲੀ 'ਚ ਪਾ ਹਾਂ ਕਰਦੀ ਇੱਥੇ।
ਤੁਹਾਡਾ ਕੀ ਨਾਮ ਭਾਜੀ?
ਬਲਵੀਰ ਸਿੰਘ ਜੀ।
ਬੱਲੋ ਚੱਕ ਦੇ ਵਸਨੀਕ ਜੀ, ਤੇ ਕੀ ਕਹਿਣਾ ਚਾਹੋਗੇ, 5 ਸਾਲ ਕਿਵੇਂ ਦੇ ਰਹੇ ਸਰਕਾਰ?
ਬਹੁਤ ਵਧੀਆ, ਜੋ ਆਇਆ ਟਾਈਮ ਨਿਕਲ ਗਿਆ ਬਸ। ਉਹ ਜੋ ਟਾਈਮ ਆਇਆ ਨਿਕਲ ਗਿਆ।
ਨਿਕਲ ਗਿਆ, ਨਿਕਲ ਗਿਆ, ਔਖੇ ਹੀ ਹੋ ਗਏ।
ਨਹੀਂ ਨਹੀਂ, ਚਲੋ ਜਿੱਦਾਂ ਦਾ ਆਇਆ ਪਰ ਬਹੁਤ ਵਧੀਆ ਹੈ।
ਅੱਛਾ, ਅਤੇ ਹੁਣ ਸਰਬਸੰਮਤੀ ਮੰਗਦੇ ਜਾਂ ਚੋਣ ਹੋਵੇ?
ਇਹ ਵੇਖੋ ਜੀ, ਇਹ ਤੇ ਭੈਣ ਭਰਾਵਾਂ ਦੇ ਨਾਲ ਹੀ ਆਪਾਂ ਵੀ। ਸਰਬਸੰਮਤੀ ਹੋ ਜਾਏ ਤਾਂ ਸਭ ਤੋਂ ਵਧੀਆ, ਬਾਕੀ ਸੰਗਤ ਦੀ ਮਰਜ਼ੀ ਹੈ।
ਪਿੰਡ ਦੇ ਵਿੱਚ ਕੀ ਮੰਗ ਕਰ ਰਹੇ ਹੋ? ਕੋਈ ਕੰਮਕਾਰ ਹੋਵੇ ਜਵਾਕਾਂ ਦੀ, ਜੇ ਜਵਾਕਾਂ ਨੂੰ ਸਕੂਲ ਮਿਲ ਜਾਂਦਾ ਕਿ ਨੌਕਰੀ ਨਹੀਂ ਮਿਲਦੀ, NRI ਬਹੁਤ ਹੋ ਗਿਆ ਪਿੰਡ 'ਚ।
ਹਾਂਜੀ ਹਾਂਜੀ।
ਲੋੜ ਕੀ ਹੈ ਪਿੰਡ ਦੀ? ਕੀ ਨੌਕਰੀ ਲੋੜ ਆ ਜਾਂ?
ਲੋੜ ਤਾਂ ਵੈਸੇ ਹਰ ਕੰਮੋਂ ਹਰ ਚੀਜ਼ ਦੀ ਹੁੰਦੀ ਆ, ਹਰ ਕੰਮ ਦੀ ਲੋੜ ਹੁੰਦੀ ਆ ਬੱਚਿਆਂ ਵਾਸਤੇ।
ਖੇਤੀਬਾੜੀ ਕਿੱਤੇ ਤੋਂ ਵੀ ਗੱਲਬਾਤ ਕਰ ਲੈਂਦੇ ਆ ਕੁਝ, ਜੋ ਇੱਥੇ ਹੋਰ ਲੋਕ ਮੌਜੂਦ ਨੇ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਲੈਂਦੇ ਹਾਂ। ਬਾਪੂ ਜੀ, ਕੀ ਨਾਮ ਹੈ ਜੀ ਆਪਣਾ?
ਪ੍ਰਗਟ ਸਿੰਘ ਜੀ।
ਇਸੇ ਪਿੰਡ ਦੇ ਵਸਨੀਕ ਜੀ?
ਇਸੇ ਪਿੰਡ ਦੇ, ਉਦੋਂ ਬਾਹਰੋਂ ਆਏ ਹੁਣ।
ਕਿਹੜਾ, ਕਿੱਥੋਂ ਆਏ?
ਅਸੀਂ ਗਡਾਣੀ ਤੋਂ ਆਏ, ਸਾਨੂੰ ਹੋ ਗਏ 35 40 ਸਾਲ ਉੱਦਾਂ।
35-40 ਸਾਲ, ਖਾਸਾ ਟਾਈਮ ਹੋ ਤੇ ਜਿਵੇਂ ਹੁਣ ਚੋਣਾਂ ਆ ਗਈਆਂ, 5 ਸਾਲ ਪਹਿਲਾਂ ਬਿਤਾਏ ਸਰਪੰਚ ਨੇ, ਕੋਈ ਕਹਿੰਦਾ ਕੰਮ ਹੋਇਆ, ਕੋਈ ਕਹਿੰਦਾ ਨਹੀਂ ਹੋਇਆ।
ਖਾਸਾ ਟਾਈਮ। ਸਾਡਾ 5 ਸਾਲ ਅੱਗੇ ਵਿਕਾਸ ਕੋਈ ਨਹੀਂ ਹੋਇਆ ਜੀ।
ਅੱਛਾ।
ਹਾਂ, ਕੋਈ ਵਿਕਾਸ ਨਹੀਂ ਹੋਇਆ, ਕੋਈ ਇੱਕ ਕੋਈ ਪੁਰਾਣੀ ਮੰਨ ਲਓ ਵੀ ਜਿਹੜੀ ਪੰਚਾਇਤ ਆ, ਉਹ ਬਹੁਮਤ ਨਹੀਂ ਸੀ ਸਰਪੰਚ ਦਾ, ਉਹਦਾ ਕਰਕੇ ਸਾਡੇ ਪਿੰਡ ਦਾ ਵਿਕਾਸ ਕੋਈ ਨਹੀਂ ਹੋਇਆ ਜੀ। ਹਾਂ, ਸਾਡੇ ਪਿੰਡ ਦਾ ਬਹੁਤ ਮਾੜਾ ਹਾਲ ਹੈ, ਕਿਸੇ ਪਾਣੀ ਦਾ ਕੋਈ ਨਿਕਾਸ ਨਹੀਂ ਜੀ।
ਹੁਣ ਫੇਰ ਉਹੀ ਚੋਣਾਂ ਆ ਗਈਆਂ, ਜੇ ਹੁਣ ਨਾ ਬਹੁਮਤ ਹੋਊਗਾ ਫਿਰ ਸਰਬਸੰਮਤੀ ਦਾ ਵੀ, ਸਰਬਸੰਮਤੀ ਕੋਈ ਮੰਗ ਰਿਹਾ, ਕੋਈ ਕਹਿੰਦਾ ਯਾਰ ਕਹਿੰਦੇ ਬੰਦੇ ਨਹੀਂ ਇਕੱਠੇ ਹੁੰਦੇ। ਹੁਣ ਮੰਗ ਕੀ ਹੈ ਪਿੰਡ ਦੀ? ਪਹਿਲਾਂ ਸਰਬਸੰਮਤੀ ਫੇਰ ਵਿਕਾਸ।
ਹਾਂਜੀ ਜੀ, ਇਹ ਸਹਿਮਤੀ ਹੋ ਜੇ ਫਿਰ ਤੇ ਕੰਮ ਹੋ ਸਕਦਾ ਜੀ, ਜੇ ਇਦਾਂ ਹੁਣ ਪਾਰਟੀ ਬਾਜੀ ਫਿਰ ਤੇ ਇਦਾਂ ਹੀ ਜੀ ਕੰਮ ਚੱਲੂਗਾ ਜੀ, ਇਦਾਂ ਹੀ ਚੱਲੂਗਾ।
ਤੁਸੀਂ ਖੇਤੀਬਾੜੀ ਕਰਦੇ ਹੋ?
ਹਾਂਜੀ, ਖੇਤੀਬਾੜੀ ਕਰਦੇ।
ਖੇਤੀਬਾੜੀ ਕਿਵੇਂ ਚੱਲਦੀ ਹੈ ਪਿੰਡ ਦੇ ਵਿੱਚ? ਪਾਣੀ ਸਹੀ ਆ, ਪਰਾਲੀ ਪਰੂਲੀ ਨੂੰ ਸਹੀ ਮਿਲ ਰਿਹਾ?
ਠੀਕ, ਸਹੀ ਹੈ।
ਮੁੱਲ ਸਹੀ ਮਿਲ ਰਿਹਾ?
ਹਾਂਜੀ, ਪਰਾਲੀ ਪਰੂਲੀ ਇੱਥੇ ਸਾਡੇ ਤੇ ਲੈਂਦਾ ਨਹੀਂ ਅਜੇ ਕੋਈ ਵੀ ਜੀ, ਘੱਟ ਹੈ। ਤੇ ਸਰਪੰਚ ਸਾਹਿਬ ਗੁੱਲੂ ਉਹਨੇ ਆਪਣੀ ਲਿਆਂਦੀ ਹੈ, ਉਹ ਗੱਠਾਂ ਬੰਨਣ ਵਾਲੀ।
ਅੱਛਾ, ਉਹ ਗੱਠ ਬੰਨ੍ਹ।
ਹਾਂ, ਗੱਠ ਗੱਠ ਬੰਨ ਉਹ ਲਿਆਇਆ ਵਾ ਜੀ, ਉਹਦਾ ਕਰਕੇ ਥੋੜਾ ਜਿਹਾ ਪ੍ਰਭਾਵ ਹੈ, ਚੱਕਿਆ ਗਿਆ ਉਹ।
ਸਰਪੰਚ ਦੇ ਹੱਥ ਵੀ ਹੁੰਦੇ, ਕੋਈ ਕਹਿੰਦੇ ਸੰਦ ਹੁੰਦੇ ਆ ਤੇ ਉਹ ਦੇ ਦਿੰਦੇ ਆ ਸਰਪੰਚ।
ਹਾਂਜੀ, ਉਹ ਹੈਲਪ ਕਰਦਾ ਲੋਕਾਂ ਦੀ ਬਹੁਤ।
ਅੱਛਾ।
ਹਾਂਜੀ, ਬਹੁਤ ਜ਼ਿਆਦਾ ਕਰਦਾ।
ਪਿੰਡ ਚ ਆ ਜਾਂਦੇ ਵੇ ਸੰਦ ਜਿਹੜੇ ਉਹ ਸਰਕਾਰ ਦਿੰਦੀ ਆ, ਜਿਹੜੇ ਗੱਠਾਂ ਬੰਨਣ ਵਾਲੇ?
ਨਹੀਂ, ਸਾਡੇ ਨਹੀਂ ਆਇਆ ਜੀ ਕੋਈ।
ਨਹੀਂ ਆਇਆ?
ਉਹਨੇ ਆਪਣਾ ਲਿਆ ਜੀ।
ਅੱਛਾ,
ਉਹਦਾ ਸਬਸਿਡੀ ਆਈ ਉਹ, ਹਾਂ, ਤੇ ਉਹਦਾ ਉਹਨੇ ਲਿਆਂਦਾ ਜੀ ਸਾਰਾ ਸਿਲਸਿਲਾ।
ਠੀਕ ਹੈ।
ਹਾਂਜੀ।
ਬਾਪੂ ਜੀ, ਤੁਹਾਡਾ ਕੀ ਨਾਮ ਹੈ ਜੀ?
ਸਾਡਾ ਨਾਂ ਤੇ ਜਗੀਰ ਸਿੰਘ।
ਇਸੇ ਪਿੰਡ ਦੇ ਹੀ ਰਹਿਣ ਵਾਲੇ?
ਰਹਿਣ ਵਾਲੇ ਤੇ ਇੱਥੇ ਹੀ ਆ।
ਅੱਛਾ, ਤੇ 5 ਸਾਲ ਲੰਘ ਗਏ ਇਸ ਪੰਚਾਇਤ ਨੂੰ, ਕੀ ਕਹੋਗੇ?
ਪੰਚਾਇਤ ਤੁਹਾਨੂੰ ਮੈਂ ਦੱਸਾਂ, ਬਣਨੀ ਚਾਹੀਦੀ ਸਹਿਮਤੀ। ਇਹ ਤੇ ਮੇਰੀ ਵੀ ਗੱਲ ਸੁਣ ਹੁਣ। ਸਹਿਮਤੀ ਨਾਲ 5 ਸਾਲ ਇਹ ਕਰਨ ਤੇ 5 ਸਾਲ ਇੱਧਰ ਕਰਨ।
ਠੀਕ ਆ।
ਨਹੀਂ ਤੇ ਜਦਾਂ ਤਾਂ ਵੇਖੋ ਨਾਲੇ ਖਾਲੇ ਏਦਾਂ ਪਏ।
ਠੀਕ ਹੈ ਜੀ, ਠੀਕ ਆ। ਤਾਂ ਗੱਲਬਾਤ ਕਰ ਲੈਂਦੇ ਆ, ਹੋਰਾਂ ਦੇ ਨਾਲ ਗੱਲਬਾਤ ਕਰ ਲੈਂਦੇ ਆ, ਕੀ ਕਹਿਣਾ ਚਾਹਣਗੇ ਸਰਪੰਚ ਸਾਹਿਬ? ਸਾਰੇ ਕਹਿੰਦੇ ਕੋਈ ਕਹਿੰਦੇ ਸਰਬਸੰਮਤੀ ਚਾਹੀਦੀ ਆ, ਜੇ ਕਹਿੰਦੇ ਸਰਬਸੰਮਤੀ ਹੁੰਦੀ ਆ ਤਾਂ ਪਿੰਡ ਦਾ ਮਾੜਾ ਮੋਟਾ ਜਿਹੜਾ ਵਿਕਾਸ ਉਹ ਹੋ ਜਾਊਗਾ, ਨਹੀਂ ਤਾਂ ਕਹਿੰਦੇ ਬਹੁਮਤ ਨਾ ਹੋਊਗਾ, ਕੰਮ ਉੱਥੇ ਹੀ ਰੁਕ ਜਾਣਗੇ। ਉਹ ਤੇ ਕੀ ਕਹਿਣਾ ਚਾਹੋਗੇ? ਉਹ ਤੇ ਕੀ ਕਹੋਗੇ? ਕੀ ਕਹੋਗੇ?
ਮੈਂ ਤਾਂ ਕਹਿੰਦੀ ਆ ਵੀ ਸਹਿਮਤੀ ਹੋ ਜਾ, ਸਭ ਨੂੰ ਵਧੀਆ ਆ। ਕਿਉਂ ਸਾਡੇ ਪਿੰਡ ਦਾ ਬਹੁਤ ਵਧੀਆ ਸੂਲ ਰਿਕਾਰਡ ਬਹੁਤ 1 ਨੰਬਰ ਤੇ ਆ ਬਰੋ ਚੱਕ, ਕਿਸੇ ਚੀਜ਼ ਦੀ ਕਮੀ ਨਹੀਂ ਇਹਨਾਂ ਨੂੰ, ਕੋਈ ਭੁੱਖ ਨਹੀਂ, ਕੋਈ ਤੇਹ ਨਹੀਂ। ਹਾਂ, ਸਿਰਫ ਇਹਨਾਂ ਦਾ ਪਿਆਰ ਸਤਿਕਾਰ ਜਿਹੜਾ ਥੋੜਾ ਘੱਟ ਆ ਤੇ ਬਾਬਾ ਇਹਨਾਂ ਦਾ ਪਿਆਰ ਵਧਾ ਦੇ। ਓਕੇ।
ਠੀਕ ਹੈ, ਤੁਹਾਡਾ ਹੀ ਕਹਿਣਾ ਬਸ।
ਦੇਖੋ ਜੀ,
ਹਾਂ, ਇਹਨਾਂ ਨੂੰ ਪਿਆਰ ਵਧਾ ਦੇ, ਪਿਆਰ ਦੀ ਗੱਲ ਆ।
ਜੋ ਪਹਿਲਾਂ ਆਪਾਂ ਜਿੱਦਾਂ ਹਰੇਕ ਦੇ ਆਪਾਂ ਵਿਚਾਰ ਸੁਣਦੇ ਪਏ ਆ, ਉਹਦੇ 'ਚ ਹਰੇਕ ਨੇ ਇਹੋ ਗੱਲ ਕਹੀ ਹੈ ਵੀ ਕੋਈ ਕਿਸੇ ਨੇ ਕਿਹਾ ਵਿਕਾਸ ਹੋਇਆ, ਕਿਸੇ ਨੇ ਕਿਹਾ ਨਹੀਂ ਹੋਇਆ। ਤੁਹਾਨੂੰ ਪਤਾ ਹਰੇਕ ਪਿੰਡ ਦੇ ਵਿੱਚ ਪਾਰਟੀਬਾਜ਼ੀ ਤਾਂ ਹੁੰਦੀ ਆ। ਪਾਰਟੀਬਾਜ਼ੀ ਪਿਛਲੀ ਵਾਰ ਵੀ ਪਾਰਟੀਬਾਜ਼ੀ ਸੀ। ਉਹ ਜੇਕਰ ਕਿਸੇ ਦਾ ਕੋਈ ਮੈਂਬਰ ਜ਼ਿਆਦਾ ਬਣ ਜਾਂਦਾ, ਉੱਧਰ ਉਹ ਬਹੁਮਤ ਜਿਹਦੇ ਕੋਲ ਆ ਜਾਂਦਾ, ਉਹ ਦੂਜੇ ਪਾਸੇ ਨੂੰ ਕੰਮ ਨਹੀਂ ਕਰਨ ਦਿੰਦਾ। ਇਹੋ ਹੀ ਸਿਲਸਿਲਾ ਚੱਲਦਾ ਆ ਰਿਹਾ। ਬਾਕੀ ਜਿੰਨੇ ਕੁ ਜੋਗੇ ਹੈਗੇ, ਸਰਪੰਚ ਸਾਹਿਬ ਨੇ ਕੰਮ ਬੜਾ ਵਧੀਆ ਕੀਤਾ। ਜੇ ਸੋਚਿਆ ਜਾਵੇ ਤੇ ਪਿੰਡ ਦੇ ਵਿੱਚ ਇੱਕ ਗਲੀਆਂ ਨਾਲੀਆਂ ਤੇ ਆਮ ਮੁੱਦੇ ਹੋ ਗਏ ਆ। ਇਹਨਾਂ ਵਾਸਤੇ ਤੇ ਆਪਾਂ ਕਹਿੰਦੇ ਆ ਵੀ ਉਹ ਗਲੀ ਨਹੀਂ ਬਣੀ, ਨਾਲੀ ਨਹੀਂ ਬਣੀ, ਇਹ ਤੇ ਐਵੇਂ ਉਹ ਗੱਲਾਂ ਨੇ। ਇਸ ਟਾਈਮ ਜਿਹੜੀ ਪਿੰਡ ਨੂੰ ਲੋੜ ਆ, ਇੱਕ ਚੰਗੇ ਸਰਪੰਚ ਦੀ ਲੋੜ ਆ। ਔਰ ਉਹਦੇ ਕਰਕੇ ਜੇ ਬਾਈ ਦੇ ਵਿੱਚ ਸੋਚਿਆ ਜਾਵੇ ਤੇ ਜੋ ਪਿੰਡਾਂ ਦੇ ਵਿੱਚ ਹਾਲਾਤ ਨੇ, ਜਿੱਦਾਂ ਆਪਾਂ ਕਹਿ ਝੂਠ ਮਾਰਦੇ ਨੇ ਵੀ ਪਿੰਡਾਂ ਦੇ ਵਿੱਚ ਆਹ ਨਹੀਂ ਹੈਗਾ, ਲੇਕਿਨ ਹਰੇਕ ਪਿੰਡ ਦੇ ਵਿੱਚ, ਇਹ ਨਹੀਂ ਕਿ ਪੂਰੇ Punjab ਦੇ ਵਿੱਚ ਹੀ ਉਹ ਨਸ਼ੇ ਦੀ ਇੱਕ ਲਹਿਰ ਚੱਲਦੀ ਪਈ ਹੈ। ਜੇਕਰ ਹਰੇਕ ਪਿੰਡ ਨੂੰ ਕੋਈ ਸਟੇਡੀਅਮ ਦਿੱਤਾ ਜਾਵੇ, ਗਰਾਊਂਡ ਦਿੱਤੀ ਜਾਵੇ, ਤੇ ਆਪਣੇ ਆਪ ਹੀ ਬੱਚਿਆਂ ਦਾ ਜਿਹੜਾ ਮੁਹਾਰ ਆ ਉੱਧਰ ਨੂੰ ਹੋਏਗਾ।
ਠੀਕ ਹੈ, ਠੀਕ ਹੈ।
ਬਾਕੀ
ਤੁਸੀਂ ਭਾਜੀ ਸਹਿਮਤ ਹੋ ਬਾਕੀ ਗੱਲ ਤੋਂ? ਕਹਿੰਦੇ ਕਿ ਪਾਰਟੀਬਾਜ਼ੀ ਵਾਲੀ ਗੱਲਾਂ ਕੀਤੀਆਂ, ਕਹਿੰਦੇ ਜੇ ਕੋਈ ਕਹਿੰਦੇ ਕੋਈ ਚੱਕਵੀਂ ਜਿਹੀ ਗੱਲ ਕਰ ਦਿੰਦਾ, ਕਹਿੰਦੇ ਸਰਪੰਚ ਨੇ ਕੰਮ ਨਹੀਂ ਕੀਤਾ, ਫਿਰ ਕਹਿੰਦੇ ਪਾਰਟੀਬਾਜ਼ੀ।
ਸਰਪੰਚ ਨੂੰ ਕਰਨੀ ਨਹੀਂ, ਸਰਪੰਚ ਨੂੰ 5 ਸਾਲ ਕੰਮ ਕਰਨ ਨਹੀਂ ਦਿੱਤਾ ਵਿਚਾਰੇ ਨੂੰ, ਤਾਂ ਤੱਕਰ ਤੇ ਆ ਪੈ ਗਿਆ। ਉਹਨੇ ਸਾਰਾ ਕਿਹਾ ਮੈਂ ਕੀਤਾ ਹੀ ਨਹੀਂ। ਉਹਨੂੰ ਵਿਚਾਰੇ ਨੂੰ ਇੱਕ ਇੱਕ ਰੁਪਈਆ ਵੀ ਨਹੀਂ ਕਰਨ ਦਿੱਤਾ, ਉਹਨੂੰ ਨਾਲ ਵੀਡੀਓ ਦਫ਼ਤਰ ਨਹੀਂ ਜਾਣ ਦਿੱਤਾ ਤੇ ਕੱਖ ਨਹੀਂ ਕੀਤਾ। ਉਹ ਕਹਿਣ ਨੂੰ ਜੋ ਮਰਜ਼ੀ ਕਹੇ, ਤੇ ਪਿੰਡ ਦੀ ਇੱਕ ਨਾਲੀ ਨਹੀਂ। ਮੈਂ ਆਪਣੇ ਕੋਲੋਂ ਦੋ ਨਾਲੀਆਂ ਗਲੀਆਂ ਪਿੰਡ 'ਚ ਬਣਾਈਆਂ, ਉਹ ਅਜੇ ਤੱਕ ਮਿੰਨਤੀ ਨਹੀਂ ਕੀਤੀ, ਮੈਨੂੰ ਪੈਸੇ ਨਹੀਂ ਮਿਲੇ। ਉਹ ਸੈਕਟਰੀ ਲੱਗੇ ਬੈਠੇ ਨੂੰ। ਹੁਣ ਉਹ ਕੋਈ ਨਵੀਂ ਪੰਚਾਇਤ ਬਣੇਗੀ ਤਾਂ ਉਹਨਾਂ ਨੂੰ ਦੱਸਾਂਗੇ ਮਿੰਨਤੀ ਕਰਕੇ ਪੈਸੇ ਦਿਓ। ਪਿਛਲੇ ਸਾਲ ਪਿਛਲੀ ਪੰਚਾਇਤ 'ਚ ਤੇ ਮਤਲਬ 2 ਸਾਲ 3 ਸਾਲ ਪਹਿਲਾਂ 'ਚ ਬਣਾਈਆਂ ਨਾਲੀਆਂ, ਤੇ ਅਜੇ ਤੱਕ ਕੋਈ ਪੈਸਾ ਨਹੀਂ, ਕੋਈ ਮਿੰਨਤੀ ਨਹੀਂ, ਕੋਈ ਪੈਸਾ ਵੀ ਨਹੀਂ ਮਿਲਿਆ। ਤੇ ਮੈਂ ਆਪਣੇ ਕੋਲੋਂ ਸੀਮਿੰਟ ਸਮੁੰਟ ਮੈਂ ਆਪਣੇ ਕੋਲੋਂ ਲਾਇਆ ਸੀ। ਤੇ ਉਦੋਂ ਬਾਅਦ ਪਿੰਡ ਦੀ ਗਲੀ ਨਾਲੀ ਬਣੀ ਕੋਈ ਨਹੀਂ, ਇੰਨੇ ਮਾੜੇ ਹਾਲਾਤ ਨੇ। ਆ ਹੁਣ ਮਹਾਰਾਜ ਆਪਾਂ ਰਾਣਾ ਸਾਹਿਬ ਨੂੰ ਪਾਇਆ ਸੀ ਕਿ ਸਾਡੇ ਹਾਲਾਤ ਬਹੁਤ ਮਾੜੇ ਆ, ਪਾਣੀ ਪੂਣੀ ਪੈਣ ਡਿਆ, ਤੇ ਹੁਣ ਉਹਨਾਂ ਨੇ ਤੇ ਇੱਕ ਦੋ ਗਲੀ 'ਤੇ ਸੀਵਰੇਜ ਪਾ ਕੇ ਤੇ ਮਾੜਾ ਮੋਟਾ ਕੰਮ ਸ਼ੁਰੂ ਕੀਤਾ, ਨਹੀਂ ਤੇ ਇੱਕ ਕੰਮ ਵੀ ਨਹੀਂ ਹੋਇਆ ਸਾਡੇ ਪਿੰਡ 5 ਸਾਲਾਂ 'ਚ। ਕਹਿਣ ਨੂੰ ਜੋ ਮਰਜ਼ੀ ਕਹੇ, ਮੈਨੂੰ ਕਿਸੇ ਪਾਰਟੀ ਨਾਲ ਕੋਈ ਲੈਣ ਨਹੀਂ। ਸਿਰਫ ਮੈਂ ਸੱਚਾਈ ਤੇ ਕਹਿੰਦਾ ਕਿ ਸਾਡੇ ਪਿੰਡ 'ਚ ਬਿਲਕੁਲ ਕੰਮ ਨਹੀਂ, ਅੱਗੋਂ ਨਾ ਮਹਾਰਾਜ ਇਹੋ ਜਿਹਾ ਟਾਈਮ ਨਾ ਆਵੇ।
ਠੀਕ ਹੈ ਭਾਈ, ਬਹੁਤ ਬਹੁਤ ਧੰਨਵਾਦ।
ਤਾਂ ਇਹ ਸਨ ਪਿੰਡ ਬੱਲੋ ਚੱਕ ਦੇ ਇਹ ਸਾਰੇ ਵਸਨੀਕ, ਜਿਹੜੇ ਕਿ ਲਗਾਤਾਰ ਪਿੰਡ ਦੇ ਵਿੱਚ ਚੋਣ ਕਰਦੇ ਆ ਰਹੇ ਨੇ, ਲਗਾਤਾਰ ਸਰਪੰਚੀ ਦੀ ਚੋਣ ਕਰਦੇ ਆ ਰਹੇ ਨੇ ਅਤੇ ਮੋਹਤਬਰ ਬੰਦੇ ਨੇ ਪਿੰਡ ਦੇ। ਬਹੁਤ ਸਾਰੀ ਗੱਲਾਂ ਇਹਨਾਂ ਵੱਲੋਂ ਸਾਂਝੀਆਂ ਕੀਤੀਆਂ ਗਈਆਂ ਕਿ ਪਿੰਡ ਦੇ ਵਿੱਚ ਕੁਝ ਲੋਕਾਂ ਵੱਲੋਂ ਕਿਹਾ ਗਿਆ ਕਿ ਵਿਕਾਸ ਹੋਇਆ, ਕੁਝ ਵੱਲੋਂ ਕਿਹਾ ਗਿਆ ਕਿ ਨਹੀਂ ਹੋਇਆ, ਪਰ ਕਿਤੇ ਨਾ ਕਿਤੇ ਹੁਣ ਨਵਾਂ ਸਰਪੰਚ ਚੁਣਨ ਦਾ ਵੀ ਮੌਕਾ ਮਿਲਿਆ ਗਿਆ। ਕੁਝ ਕਹਿ ਰਹੇ ਨੇ ਕਿ ਸਰਬਸੰਮਤੀ ਦੇ ਨਾਲ ਸਰਪੰਚ ਬਣਾਇਆ ਜਾਵੇ ਤਾਂ ਜੋ ਪਿੰਡ ਦਾ ਵਿਕਾਸ ਹੋ ਸਕੇ, ਪਿੰਡ ਦੇ ਕੰਮ ਜੋ ਰੁਕੇ ਪਿੰਡ ਦੇ ਕੰਮ ਹੁੰਦੇ ਨੇ ਉਹ ਹੋ ਸਕਣ। ਨਾਲ ਹੀ ਜਿਸ ਤਰੀਕੇ ਨਾਲ ਕੁਝ ਲੋਕਾਂ ਦਾ ਕਹਿਣਾ ਕਿ ਵੋਟਾਂ ਦੇ ਰਾਹੀਂ ਸਰਪੰਚ ਚੁਣਿਆ ਜਾਵੇ ਤਾਂ ਜੋ ਇੱਕ ਡੈਮੋਕ੍ਰੈਟਿਕ ਤਰੀਕੇ ਦੇ ਨਾਲ, ਇੱਕ ਢੰਗ ਸਿਰ ਦੇ ਨਾਲ ਨਵਾਂ ਸਰਪੰਚ ਜਿਹੜਾ ਕਿ ਪਿੰਡ ਨੂੰ ਮਿਲ ਸਕੇ।